ਭਗਵੰਤ ਮਾਨ ਜੀ ਨੂੰ ਤਾਂ ਇੱਕ ਡਰਾਈਵਰ ਵਾਂਗੂ ਰੱਖ ਰੱਖਿਆ ਹੈਗਾ ਵੀ ਤੁਸੀਂ ਆਓ, ਸਾਨੂੰ ਛੱਡ ਕੇ ਆਓ, ਫਿਰ ਲੈ ਕੇ ਆਓ, ਫਿਰ ਛੱਡ ਕੇ ਆਓ। ਹੈਲੀਕਾਪਟਰ ਚੰਡੀਗੜ੍ਹ ਤੋਂ ਤੁਰਿਆ, ਆਦਮਪੁਰ ਜਿਹੜਾ ਏਅਰਪੋਰਟ ਪੈਂਦਾ ਉੱਥੇ ਪਹੁੰਚੂਗਾ। ਦਿੱਲੀ ਤੋਂ ਜਿਹੜਾ ਜਹਾਜ਼ ਹੈਗਾ ਵੀ ਟੀ ਕੇ ਐਨ ਵੀ ਜਹਾਜ਼ ਚੱਲਦਾ, ਉਹ ਪਹੁੰਚਦਾ ਆਦਮਪੁਰ। ਉੱਥੇ ਚਾਲੀ ਕਿਲੋਮੀਟਰ ਗੱਡੀ ਤੇ ਸਫ਼ਰ ਨਹੀਂ ਤੈਅ ਕੀਤਾ। ਭਗਵੰਤ ਮਾਨ ਜੀ ਨੂੰ ਸਪੈਸ਼ਲ ਉੱਥੇ ਬੁਲਾਇਆ, ਭਗਵੰਤ ਮਾਨ ਜੀ ਫਿਰ ਉੱਥੇ ਛੱਡਣ ਜਾ ਰਹੇ ਆ। ਦੇਖੋ ਆਦਮਪੁਰ ਏਅਰਪੋਰਟ ਤੇ ਜਿਹੜਾ ਹੈਲੀਕਾਪਟਰ ਖੜਾ ਹੈਗਾ ਆਹ, ਇਸ ਤੋਂ ਬਾਅਦ ਇਹ ਚੱਲਿਆ ਕੇਜਰੀਵਾਲ ਜੀ ਨੂੰ ਲੈ ਕੇ। ਤੁਸੀਂ ਦੇਖੋ ਵੀ Arvind Kejriwal ਜੀ ਨੂੰ ਕਿਹੋ ਜਿਹੇ ਸ਼ੌਂਕ ਪਏ ਆ, ਕਿੰਨਾ ਉਹਨਾਂ ਦਾ ਜੀ ਲਲਚਾਉਂਦਾ ਕਿ ਮੈਂ ਇੱਕ ਬਹੁਤ ਲਗਜ਼ਰੀ ਲਾਈਫ ਜੀਵਾਂ। ਪੈਂਤੀ ਕਿਲੋਮੀਟਰ ਦਾ ਸਫ਼ਰ ਆ, ਤੁਸੀਂ ਹੈਲੀਕਾਪਟਰ ਤੇ ਪਹਿਲਾਂ ਲੈ ਕੇ ਆਉਂਦੇ ਹੋ ਰੈਲੀ ਤੱਕ ਕੇਜਰੀਵਾਲ ਜੀ ਨੂੰ, ਫਿਰ ਰੈਲੀ ਤੋਂ ਬਾਅਦ ਉਹਨਾਂ ਨੂੰ ਹੈਲੀਕਾਪਟਰ ਤੇ ਛੱਡ ਕੇ ਆਉਂਦੇ ਹੋ ਏਅਰਪੋਰਟ ਤੇ, ਫਿਰ ਏਅਰਪੋਰਟ ਤੋਂ ਕੇਜਰੀਵਾਲ ਜੀ ਚਾਰ ਸੌ ਕਰੋੜ ਦੇ ਜਹਾਜ਼ ਤੇ ਬਹਿੰਦੇ ਨੇ, ਫਿਰ ਦਿੱਲੀ ਜਾਂਦੇ ਨੇ। ਭਗਵੰਤ ਮਾਨ ਜੀ ਸਰਕਾਰੀ ਹੈਲੀਕਾਪਟਰ 'ਚ ਬੈਠ ਕੇ ਚੰਡੀਗੜ੍ਹ ਜਾਂਦੇ ਨੇ। ਆਰ ਟੀ ਆਈ ਦੇ ਵਿੱਚ ਪਤਾ ਲੱਗਿਆ ਕਿ ਜਦੋਂ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਮਾਰਚ ਦੇ ਵਿੱਚ ਬਣੀ ਹੈ, ਅਪ੍ਰੈਲ ਤੋਂ ਬਾਅਦ Arvind Kejriwal ਜੀ ਨੇ ਜਹਾਜ਼ ਦਾ ਟਿਕਟ ਲੈ ਕੇ ਸਫ਼ਰ ਨਹੀਂ ਕੀਤਾ। ਉਸ ਤੋਂ ਬਾਅਦ ਸਿਰਫ ਪ੍ਰਾਈਵੇਟ ਜੈਟ ਵਰਤਦੇ ਆ ਪੰਜਾਬ ਦੇ ਖਰਚੇ ਤੇ। ਕਿਤੇ ਵੀ ਗਏ ਆ ਉਹ ਪੰਜਾਬ ਦੇ ਖਰਚੇ ਤੇ, ਕਰੋੜਾਂ ਰੁਪਈਆ ਜੀ ਦਾ ਰੋਜ਼ ਦਾ ਖਰਚਾ ਹੈ, ਦਸ ਲੱਖ ਰੁਪਏ ਘੰਟੇ ਦਾ ਖਰਚਾ ਹੈ, ਉਹ ਜਹਾਜ਼ ਲੈ ਕੇ ਜਾਂਦੇ ਆ। ਤੇ ਭਗਵੰਤ ਮਾਨ ਜੀ ਸ਼ਰੇਆਮ ਉਹਨਾਂ ਨੂੰ ਅਲਾਉ ਕਰਦੇ ਆ, ਉਹ ਤਾਂ ਕਹਿੰਦੇ ਵੀ ਲੈ ਜਾਓ। ਆਮ ਪਹਿਲਾਂ ਹੀ ਖਾਸ ਸੀਗੇ, ਉਹ ਤੁਹਾਨੂੰ ਦਿਖਾਇਆ ਜਾਂਦਾ ਸੀ ਕਿ ਅਸੀਂ ਆਮ ਆ। ਜਦੋਂ ਜਿੰਨਾ ਕੁ ਦਾਅ ਲੱਗਿਆ ਇਹਨਾਂ ਨੇ ਇਹਨਾਂ ਨੇ ਲਗਜ਼ਰੀ ਵਰਤੀ ਹੈ ਹਮੇਸ਼ਾ। ਭਗਵੰਤ ਮਾਨ ਜੀ ਫਾਈਵ ਸਟਾਰ ਹੋਟਲ ਦੇ ਵਿੱਚ ਰੁਕੇ ਸੀਗੇ, ਇਹਨਾਂ ਨੇ ਸਰਕਾਰੀ ਘਰ ਨਹੀਂ ਲਿਆ ਸੀ ਜਦੋਂ ਮੈਂਬਰ ਪਾਰਲੀਮੈਂਟ ਬਣੇ ਨੇ। Arvind Kejriwal ਜੀ ਵੈਗਨਾਰ ਦੀ ਗੱਲ ਕਰਦੇ ਸੀ, ਉਹੀ Arvind Kejriwal ਜੀ ਹੁਣ ਸੱਠ ਸੱਤਰ ਲੱਖ ਦੀ ਗੱਡੀ ਵਰਤਦੇ ਨੇ। ਕਿਹੜੇ ਪਾਸੇ ਲਗਜ਼ਰੀ ਦੀ ਕਮੀ ਹੈ? ਪੰਜ ਪੰਜ ਕੋਠੀਆਂ ਰੱਖੀਆਂ ਹੋਈਆਂ ਭਗਵੰਤ ਮਾਨ ਜੀ ਨੇ, ਵੱਡੀਆਂ ਵੱਡੀਆਂ, ਜਿਹੜੀਆਂ ਕਿ ਅੱਜ ਤੱਕ ਕਿਸੇ ਸੀਐਮ ਨੇ ਨਹੀਂ ਰੱਖੀ ਸੀ। ਕੈਪਟਨ ਹੈਲੀਕਾਪਟਰ ਵਰਤਦਾ ਸੀ, ਚੰਨੀ ਹੈਲੀਕਾਪਟਰ ਵਰਤਦਾ ਸੀ, ਸੁਖਬੀਰ ਹੈਲੀਕਾਪਟਰ ਵਰਤਦਾ ਸੀ। ਉਹਨਾਂ ਨੇ ਤਾਂ ਜਿਹੜਾ ਚਾਰ ਚਾਰ ਸੌ ਕਰੋੜ ਵਾਲਾ ਜਹਾਜ਼ ਕਦੇ ਨਹੀਂ ਲਿਆ। ਸੱਤਰ ਹਜ਼ਾਰ ਕਰੋੜ ਇਹਨਾਂ ਨੇ ਸਿਰਫ ਡੇਢ ਸਾਲ ਦੇ ਵਿੱਚ ਲੈ ਲਿਆ ਕਰਜ਼ਾ। ਇੰਨੀ ਤੇਜ਼ੀ ਨਾਲ ਕਰਜ਼ਾ ਕਿਸੇ ਸਰਕਾਰ ਨੇ ਨਹੀਂ ਲਿਆ, ਕਿਸੇ ਵੀ ਸਰਕਾਰ ਨੇ ਅੱਜ ਤੱਕ ਨਹੀਂ ਲਿਆ। ਹਰ ਇੱਕ ਰੈਲੀ ਦੇ ਵਿੱਚ ਪੱਚੀ ਤੋਂ ਪੰਜਾਹ ਕਰੋੜ ਰੁਪਈਆ, ਛੋਟੀ ਰੈਲੀ ਤੋਂ ਲੈ ਕੇ ਜਿੰਨੀ ਵੱਡੀ ਹੁੰਦੀ ਹੈ, ਪੰਜਾਹ ਕਰੋੜ ਰੁਪਏ ਤੱਕ ਉਹ ਰੈਲੀਆਂ ਦੇ ਵਿੱਚ ਖਰਚਾ ਹੁੰਦਾ ਹੈ ਹਰ ਐਤਵਾਰ।
ਫਾਲਕਨ ਦੋ ਹਜ਼ਾਰ ਐਲ ਐਕਸ ਜਹਾਜ਼ ਜਿਹੜਾ ਆ ਉਹ ਬੀਤੇ ਕੱਲ ਤੋਂ ਖਬਰਾਂ ਦੀਆਂ ਸੁਰਖੀਆਂ ਬਣਿਆ ਹੋਇਆ ਹੈ। ਚਾਰ ਸੌ ਕਰੋੜ ਦਾ ਜਹਾਜ਼ ਆ। ਹਵਾਈ ਸਫ਼ਰ ਦਿੱਲੀ ਦੇ ਮੁੱਖ ਮੰਤਰੀ Arvind Kejriwal ਕਰ ਰਹੇ ਨੇ, ਕਰ ਸਕਦੇ ਨੇ, ਹੋ ਸਕਦਾ ਆ ਕਿਉਂਕਿ ਦਿੱਲੀ ਦੇ ਮੁੱਖ ਮੰਤਰੀ ਨੇ। ਇਸ ਜਹਾਜ਼ ਦੇ ਜੇਕਰ ਖਰਚੇ ਦੀ ਗੱਲ ਕਰੀਏ, ਕਿਰਾਏ ਦੀ ਗੱਲ ਕਰੀਏ ਤਾਂ ਇੱਕ ਘੰਟੇ ਦਾ ਦਸ ਲੱਖ ਤਕਰੀਬਨ ਜਿਹੜਾ ਉਹ ਖਰਚਾ ਆ। ਪਰ ਵੱਡੀ ਗੱਲ, ਵੱਡਾ ਖੁਲਾਸਾ ਇੱਕ ਹੋਰ ਹੁੰਦਾ ਆ ਕਿ ਦਿੱਲੀ ਦੇ ਮੁੱਖ ਮੰਤਰੀ ਹਵਾਈ ਸਫ਼ਰ ਕਰਦੇ ਨੇ, ਪਰ ਉਸ ਦੇ ਖਰਚੇ ਦਾ ਭੁਗਤਾਨ ਜਿਹੜਾ ਉਹ ਪੰਜਾਬ ਸਰਕਾਰ ਕਰਦੀ ਆ। ਇਹ ਖਬਰ ਬੀਤੇ ਕੱਲ ਤੋਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਸ ਖਬਰ ਕੱਢ ਕੇ ਲਿਆਂਦੀ ਮਾਨਿਕ ਗੋਇਲ ਹੋਰਾਂ ਨੇ, ਆਰਟੀ ਐਕਟਿਵਿਸਟ ਨੇ, ਮੇਰੇ ਨਾਲ ਨੇ। ਗੱਲਬਾਤ ਜਿਹੜੀ ਆ ਮਾਨਿਕ ਦੇ ਨਾਲ ਕਰਾਂਗੇ। ਮਾਨਿਕ, ਸਭ ਤੋਂ ਪਹਿਲਾਂ ਇਸ ਖਬਰ ਤੇ ਵਿਚਾਰ ਚਰਚਾ ਜਿਹੜੀ ਉਹ ਕਰ ਲਈਏ ਕਿ ਚਾਰ ਸੌ ਕਰੋੜ ਦਾ ਜਹਾਜ਼, ਦਿੱਲੀ ਦੇ ਮੁੱਖ ਮੰਤਰੀ ਹਵਾਈ ਸਫ਼ਰ ਜਿਹੜਾ ਹੈਗਾ ਉਹ ਕਰਦੇ ਨੇ, ਪਰ ਭੁਗਤਾਨ ਜਿਹੜਾ ਆ ਉਹ ਪੰਜਾਬ ਸਰਕਾਰ ਕਰਦੀ ਆ।
ਨਹੀਂ, ਬਿਲਕੁਲ। ਦੇਖੋ ਜਸ, ਇਹ ਨਾ ਜਿਹੜੀ ਜੋ ਵੀ ਇਹ ਅੱਜ ਤੱਕ ਜਿੰਨੀ ਜਿੰਨੇ ਵਾਰ ਵੀ Arvind Kejriwal ਜੀ ਨੇ ਜਿਹੜਾ ਪ੍ਰਾਈਵੇਟ ਜੈਟ ਦੇ ਵਿੱਚ ਸਫ਼ਰ ਕੀਤਾ ਹੈ, ਦਿੱਲੀ ਸਰਕਾਰ ਵੱਲੋਂ ਕਦੇ ਵੀ ਕੋਈ ਖਰਚਾ ਨਹੀਂ ਕੀਤਾ ਗਿਆ।
ਜਿੰਨਾ ਜਿੰਨੀ ਵਾਰ ਵੀ ਇਹ ਕੰਪੇਨ ਤੇ ਗਏ ਨੇ ਪ੍ਰਾਈਵੇਟ ਜੈਟ ਦੇ ਵਿੱਚ, ਜਿੰਨੀ ਵਾਰ ਵੀ ਇਹ ਪੰਜਾਬ ਦੇ ਵਿੱਚ ਰੈਲੀਆਂ ਕਰਨ ਆਉਂਦੇ ਨੇ, ਇੱਥੋਂ ਤੱਕ ਕਿ ਸਾਊਥ ਦੇ ਵਿੱਚ ਜਿਹੜੇ ਲੀਡਰਾਂ ਨੂੰ ਮਿਲਣ ਗਏ ਸੀਗੇ, ਬੰਗਾਲ ਦੇ ਵਿੱਚ ਮਿਲਣ ਗਏ ਸੀ, ਹੋਰ ਕਰਨਾਟਕਾ ਦੇ ਵਿੱਚ ਗਏ ਸੀ, ਉਹ ਸਾਰਾ ਦਾ ਸਾਰਾ ਪੰਜਾਬ ਦਾ ਖਰਚਾ ਸੀਗਾ। ਖਰਚਾ ਵੀ ਕੋਈ ਛੋਟੇ-ਮੋਟੇ ਜਹਾਜ਼ ਦਾ ਨਹੀਂ, ਬਹੁਤ ਮਹਿੰਗੇ ਤੇ ਵੱਡੇ ਜਹਾਜ਼ ਦਾ ਹੈ, ਜਿਹਦਾ ਕਰੀਬ ਕਰੀਬ ਇੱਕ ਘੰਟੇ ਦਾ ਖਰਚਾ ਦਸ ਲੱਖ ਰੁਪਏ ਹੈ, ਜਿਹਦੀ ਕੀਮਤ ਹੈਗੀ ਚਾਰ ਸੌ ਕਰੋੜ ਰੁਪਇਆ। ਮਤਲਬ ਇਹ ਉਹ ਜਹਾਜ਼ ਹੈ ਫਾਲਕਨ ਦੋ ਹਜ਼ਾਰ ਐਲ ਐਕਸ, ਜਿਹੜੇ ਕਿ ਵੱਡੇ ਵੱਡੇ ਉਦਯੋਗਪਤੀ ਨੇ, ਜਿਹੜੇ ਅਰਬਾਂਪਤੀ, ਜਿਹੜੇ ਇੰਡਸਟਰੀਲਿਸਟ ਨੇ, ਬਿਜ਼ਨਸਮੈਨ ਨੇ, ਅੰਬਾਨੀ ਵਰਗੇ, ਟਾਟਾ ਵਰਗੇ, ਅਡਾਨੀ ਵਰਗੇ, ਇਹ ਉਹ ਜਹਾਜ਼ ਹੈ ਜਿਹੜਾ ਕਿ ਉਹਨਾਂ ਦੀ ਪਹਿਲੀ ਪਸੰਦ ਹੈ। ਪੂਰੇ ਇੰਡੀਆ ਦੇ ਵਿੱਚ ਬਹੁਤ ਥੋੜ੍ਹੇ ਜਹਾਜ਼ ਨੇਗੇ। ਤੁਸੀਂ ਦੇਖੋ ਵੀ Arvind Kejriwal ਜੀ ਨੂੰ ਕਿਹੋ ਜਿਹੇ ਸ਼ੌਂਕ ਪਏ ਆ, ਕਿੰਨਾ ਉਹਨਾਂ ਦਾ ਜੀਅ ਲਲਚਾਉਂਦਾ ਕਿ ਮੈਂ ਇੱਕ ਬਹੁਤ ਲਗਜ਼ਰੀ ਲਾਈਫ ਜੀਵਾਂ। ਮੈਂ ਕਹਿੰਦਾ ਸਦਕੇ ਜਿਓ, ਜਾਂ ਤਾਂ ਆਪਦੇ ਪੈਸਿਆਂ ਨਾਲ ਜਿਓ, ਜਾਂ ਫਿਰ ਜਿਹੜੀ ਤੁਹਾਡੀ ਦਿੱਲੀ ਜਿੱਥੋਂ ਦੇ ਤੁਸੀਂ ਮੁੱਖ ਮੰਤਰੀ ਹੋ ਉੱਥੋਂ ਉੱਥੋਂ ਖਰਚਾ ਕਰੋ। ਜਿਹੜਾ ਸਾਡਾ ਪੰਜਾਬ ਹੈ, ਉਹ ਜਿਹੜਾ ਆਲਰੇਡੀ ਜਿਹਦੇ ਉੱਤੇ ਇੰਨਾ ਜ਼ਿਆਦਾ ਕਰਜ਼ਾ ਚੜ੍ਹਿਆ ਹੋਇਆ, ਪੌਣੇ ਤਿੰਨ ਲੱਖ ਕਰੋੜ ਪਹਿਲਾਂ ਸੀਗਾ, ਕਰੀਬ ਸੱਤਰ ਹਜ਼ਾਰ ਕਰੋੜ ਤੁਸੀਂ ਜਿਹੜਾ ਹੈਗਾ ਡੇਢ ਦੋ ਸਾਲ ਦੇ ਵਿੱਚ ਤੁਸੀਂ ਡੇਢ ਪੌਣੇ ਦੋ ਸਾਲ ਦੇ ਵਿੱਚ ਤੁਸੀਂ ਚੜ੍ਹਾ ਦਿੱਤਾ। ਅਤੇ ਇਹ ਜਿਹੜਾ ਆਲਰੇਡੀ ਇੰਨਾ ਸਾਢੇ ਤਿੰਨ ਲੱਖ ਕਰੋੜ ਰੁਪਏ ਕਰਜ਼ਾ ਪੰਜਾਬ ਦੇ ਉੱਤੇ ਹੋਇਆ ਪਿਆ, ਤੁਸੀਂ ਇਹ ਜਹਾਜ਼ਾਂ 'ਤੇ ਆ ਜਿਹੜੀ ਐਡਵਰਟਾਈਜ਼ਮੈਂਟ ਹੈ, ਰੈਲੀਆਂ ਨੇ ਪੰਜਾਬ ਦੇ ਖਰਚੇ 'ਚੋਂ ਕਰਨੀਆਂ, ਇਹਦੇ 'ਚੋਂ ਕਰਦੇ ਪਏ ਹੋ, ਇਹ ਨਾ ਕਰੋ। ਸਾਨੂੰ ਕੋਈ ਓਬਜੈਕਸ਼ਨ ਨਹੀਂ ਹੈਗੀ, ਤੁਸੀਂ ਆਪਦਾ ਜਹਾਜ਼ ਚਲਾਓ, ਉਡਣ ਖਟੋਲਾ ਚਲਾਓ, ਮੈਂ ਕਹਿੰਦਾ ਖਰੀਦ ਲਓ ਜਹਾਜ਼, ਕੁਛ ਮਰਜ਼ੀ ਕਰੋ, ਪਰ ਪੰਜਾਬ ਨੂੰ ਇਸ ਤਰੀਕੇ ਨਾਲ ਨਾ ਚੁੰਡੋ। ਜਿਹੜਾ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਹ ਪਹਿਲਾਂ ਹੀ ਉਹਦਾ ਬੁਰਾ ਹਾਲ ਹੋਇਆ ਪਿਆ, ਇਹ ਸਾਰਾ ਪੰਜਾਬ ਦੇ ਲੋਕਾਂ ਨੇ ਤਾਰਨਾ ਕਰਜ਼ਾ। ਇਹ Arvind Kejriwal ਜਾਂ ਕਿਸੇ ਰਾਘਵ ਚੱਢੇ ਨੇ ਜਾਂ ਕੋਈ ਦੁਰਗੇਸ਼ ਪਾਠਕ ਨੇ ਨਹੀਂ ਤਾਰਨਾ, ਸੰਦੀਪ ਪਾਠਕ ਨੇ, ਜੋ ਇਹ ਸਾਰਾ ਪੰਜਾਬ ਦੇ ਲੋਕਾਂ ਦੇ ਸਿਰ 'ਤੇ ਪੈਣਾ। ਤਾਂ ਕਰਕੇ ਦੁੱਖ ਹੁੰਦਾ, ਤਾਂ ਕਰਕੇ ਅਸੀਂ ਬੋਲਦੇ ਹਾਂ, ਤਾਂ ਕਰਕੇ ਅਸੀਂ ਜਿਹੜੀ ਮਿਹਨਤ ਕਰਦੇ ਹਾਂ ਇਹਨਾਂ ਚੀਜ਼ਾਂ 'ਤੇ, ਤਾਂ ਕਿ ਲੋਕਾਂ ਨੂੰ ਸੱਚ ਪਤਾ ਲੱਗੇ।
ਮੌੜ ਦੀ ਰੈਲੀ ਦੇ ਵਿੱਚ ਜੇਕਰ ਗੱਲ ਕਰੀਏ, ਪਿਛਲੇ ਦਿਨੀ ਮਨ ਇੱਕ ਮੌੜ ਦੀ ਰੈਲੀ ਜਿਹੜੀ ਹੋਈ ਆ, ਉਹਦੇ ਵਿੱਚ ਵੀ ਇਸ ਇਸ ਜਹਾਜ਼ ਦਾ ਯੂਜ਼ ਵਰਤੋਂ ਜਿਹੜੀ ਆ ਹੋਈ ਹੈ?
ਨਹੀਂ, ਬਿਲਕੁਲ ਹੋਈ ਆ। ਉਹਦਾ ਹੀ ਜਿਹੜਾ ਮੈਂ ਟਵੀਟ ਕਰਕੇ ਸਾਰਾ ਜਿਹੜੇ ਉਹਦੇ ਕੋਆਰਡੀਨੇਟ ਸੀਗੇ, ਉਹਦੇ ਜਿਹੜਾ ਰਡਾਰ ਦਾ ਡਾਟਾ ਸੀਗਾ, ਉਹ ਟਵੀਟ ਦੇ ਵਿੱਚ ਪਾਇਆ ਸੀ, Facebook 'ਤੇ ਵੀ ਪਾਇਆ ਸੀ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਚਾਰ ਸੌ ਕਰੋੜ ਦਾ ਜਹਾਜ਼ ਹੈ ਪੰਜਾਬ ਦੇ ਖਰਚੇ 'ਤੇ, Arvind Kejriwal ਜੀ ਉਸ ਜਹਾਜ਼ 'ਤੇ ਪਹਿਲਾਂ ਪਹੁੰਚਦੇ ਆ ਏਅਰਪੋਰਟ, ਬਠਿੰਡਾ ਦੇ ਏਅਰਪੋਰਟ ਪਹੁੰਚਦੇ ਆ ਉਸ ਜਹਾਜ਼ 'ਤੇ। ਭਗਵੰਤ ਮਾਨ ਜੀ ਰੈਲੀ 'ਚ ਜਾਣ ਦੀ ਥਾਂ 'ਤੇ ਬਠਿੰਡਾ ਏਅਰਪੋਰਟ 'ਤੇ ਜਾਂਦੇ ਆ ਹੈਲੀਕਾਪਟਰ 'ਤੇ। ਕੇਜਰੀਵਾਲ ਜੀ ਇੱਧਰੋਂ ਜਹਾਜ਼ 'ਤੇ ਜਾਂਦੇ ਨੇ ਚਾਰ ਸੌ ਕਰੋੜ ਦੇ, ਭਗਵੰਤ ਮਾਨ ਜੀ ਸਰਕਾਰੀ ਹੈਲੀਕਾਪਟਰ 'ਤੇ ਚੰਡੀਗੜ੍ਹ ਤੋਂ ਬਠਿੰਡਾ ਏਅਰਪੋਰਟ 'ਤੇ ਪਹੁੰਚਦੇ ਆ। ਹੁਣ ਏਅਰਪੋਰਟ 'ਤੇ ਰੈਲੀ ਦਾ ਫਰਕ ਹੈਗਾ ਪੈਂਤੀ ਕਿਲੋਮੀਟਰ ਦਾ। ਹੁਣ Arvind Kejriwal ਜੀ ਨੂੰ ਲੈਣ ਜਾਂਦੇ ਆ ਉਹ, ਜਦੋਂ ਕਿ ਚਾਹੀਦਾ ਸੀਗਾ ਕਿ ਭਗਵੰਤ ਮਾਨ ਜੀ ਚੰਡੀਗੜ੍ਹ ਤੋਂ ਸਿੱਧਾ ਰੈਲੀ 'ਚ ਪਹੁੰਚਦੇ, ਕੇਜਰੀਵਾਲ ਜੀ ਤਾਂ ਗੱਡੀ 'ਤੇ ਵੀ ਆ ਸਕਦੇ ਸੀ ਨਾ, ਵੀਹ ਪੱਚੀ ਮਿੰਟ ਦਾ ਰਸਤਾ, ਜਦੋਂ ਵੀ ਵੀ ਆਈ ਪੀ ਮੂਵਮੈਂਟ ਹੈਗੀ ਹੈ ਤਾਂ ਪੰਦਰਾਂ ਮਿੰਟ ਵੀਹ ਮਿੰਟ ਲੱਗਣੇ ਹੱਦ।
ਬਿਲਕੁਲ।
ਉਹ ਉਹ ਜਿਹੜਾ ਤੇ ਪੈਂਤੀ ਕਿਲੋਮੀਟਰ ਦਾ ਸਫ਼ਰ ਹੈ ਉਹ ਵੀ ਇਹ ਹੁਣ ਗੱਡੀ 'ਤੇ ਨਹੀਂ ਕਰਦੇ, ਇੰਨੇ ਵੱਡੇ ਵੀ ਆਈ ਪੀ ਹੋ ਗਏ ਆ, ਉਹਦੇ ਲਈ ਵੀ ਉਹਨਾਂ ਨੂੰ ਹੈਲੀਕਾਪਟਰ ਚਾਹੀਦਾ। ਅਤੇ ਹੈਲੀਕਾਪਟਰ ਕੌਣ ਦਿੰਦਾ? ਭਗਵੰਤ ਮਾਨ ਜੀ। ਉਹਨਾਂ ਨੇ ਤਾਂ ਹੈਲੀਕਾਪਟਰ ਇਹਨਾਂ ਵਾਸਤੇ ਰੱਖਿਆ ਹੋਇਆ ਨਾ ਵੀ ਸਕੂਟਰ 'ਤੇ ਬੈਠੋ ਅਤੇ ਮੈਂ ਛੱਡ ਕੇ ਆਉਂਦਾ ਮੋੜ ਤੱਕ, ਉਹੀ ਕੰਮ ਹੈ, ਪੈਂਤੀ ਕਿਲੋਮੀਟਰ ਦਾ ਸਫ਼ਰ ਆ, ਤੁਸੀਂ ਹੈਲੀਕਾਪਟਰ ਤੇ ਪਹਿਲਾਂ ਲੈ ਕੇ ਆਉਂਦੇ ਹੋ ਰੈਲੀ ਤੱਕ ਕੇਜਰੀਵਾਲ ਜੀ ਨੂੰ, ਫਿਰ ਰੈਲੀ ਤੋਂ ਬਾਅਦ ਉਹਨਾਂ ਨੂੰ ਹੈਲੀਕਾਪਟਰ ਤੇ ਛੱਡ ਕੇ ਆਉਂਦੇ ਹੋ ਏਅਰਪੋਰਟ ਤੇ, ਫਿਰ ਏਅਰਪੋਰਟ ਤੋਂ ਕੇਜਰੀਵਾਲ ਜੀ ਚਾਰ ਸੌ ਕਰੋੜ ਕਰੋੜ ਦੇ ਜਹਾਜ਼ ਤੇ ਬਹਿੰਦੇ ਨੇ, ਫਿਰ ਦਿੱਲੀ ਜਾਂਦੇ ਨੇ। ਭਗਵੰਤ ਮਾਨ ਜੀ ਸਰਕਾਰੀ ਹੈਲੀਕਾਪਟਰ 'ਚ ਬੈਠ ਕੇ ਚੰਡੀਗੜ੍ਹ ਜਾਂਦੇ ਨੇ।
ਪਰ ਮਾਨੀ, ਕਿੱਥੇ ਇੱਕ ਹੋਰ ਸਵਾਲ ਖੜਾ ਹੁੰਦਾ ਵੀ ਆਮ ਤੋਂ ਖਾਸ ਬਣਨ ਦੀ ਇੰਨੀ ਵਜ੍ਹਾ ਕੀ ਰਹਿ ਗਈ? ਕਿਉਂਕਿ ਜਦੋਂ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਉਹ ਕਾਂਗਰਸ ਦੀ ਸੀ ਤਾਂ ਉਦੋਂ ਭਗਵੰਤ ਸਿੰਘ ਮਾਨ ਜਦੋਂ ਰੈਲੀਆਂ ਕਰਦੇ ਹੁੰਦੇ ਸੀ, ਉਦੋਂ ਕਹਿੰਦੇ ਹੁੰਦੇ ਸੀ ਕਿ ਕੇਜਰੀਵਾਲ ਜੀ ਨੇ ਵਾਪਸ ਜਾਣਾ, ਛੇ ਵਜੇ ਵਾਲੀ ਟ੍ਰੇਨ ਦੀ ਟਿਕਟ ਕਰਾਈ ਹੋਈ ਆ, ਛੇ ਵਜੇ ਵਾਲੀ ਟ੍ਰੇਨ ਤੇ ਜਾਣਗੇ, ਸਵੇਰੇ ਐਨੇ ਵਾਲੀ ਟ੍ਰੇਨ ਤੇ ਜਿਹੜੇ ਹੈਗੇ ਉਹ ਆਏ ਸੀ। ਤਾਂ ਟ੍ਰੇਨਾਂ ਤੇ ਜਾਣ ਵਾਲੇ ਇੱਕਦਮ ਜਹਾਜ਼ਾਂ ਤੇ ਚੜ੍ਹ ਗਏ, ਜਹਾਜ਼ ਵੀ ਉਹ ਜਿਹੜੇ ਚਾਰ ਚਾਰ ਸੌ ਕਰੋੜ ਦੇ ਨੇ, ਜਿਨ੍ਹਾਂ ਦਾ ਇੱਕ ਘੰਟੇ ਦਾ ਖਰਚਾ ਦਸ ਦਸ ਲੱਖ ਰੁਪਇਆ, ਇਹ ਕਾਰਨ ਕੀ ਬਣਿਆ?
ਜਸ ਇਹ ਕੋਈ ਇੱਦਾਂ ਨਹੀਂ ਹੈਗਾ ਵੀ ਪਹਿਲੇ ਦਿਨੋਂ ਸ਼ੌਂਕ ਪੈਦਾ ਹੋ ਗਿਆ ਇਹਨਾਂ ਨੂੰ ਜਾਂ ਹੁਣ ਸ਼ੌਂਕ ਪੈਦਾ ਹੋ ਗਿਆ ਜਦੋਂ ਬਣੇ ਆ। ਇਹ ਦਰਅਸਲ ਗੱਲਾਂ ਦਿਮਾਗ ਦੇ ਵਿੱਚ ਪਹਿਲਾਂ ਹੀ ਹੁੰਦੀਆਂ ਨੇ ਕਿ ਮੈਂ ਇੱਦਾਂ ਜਿਹੜੇ ਹੈਗੇ ਇੱਦਾਂ ਲਗਜ਼ਰੀ ਜਹਾਜ਼ ਵਰਤਾਂਗੇ ਅਸੀਂ, ਇੱਦਾਂ ਲੋਕਾਂ ਦਾ ਜਿਹੜਾ ਖਜ਼ਾਨਾ ਖਰਾਬ ਕਰਾਂਗੇ, ਇਸ ਤਰੀਕੇ ਦੇ ਨਾਲ ਅਸੀਂ ਵੱਡੇ ਵੱਡੇ ਹੋਟਲਾਂ 'ਚ ਰਵਾਂਗੇ। ਹੁਣ ਸੈਵਨ ਸਟਾਰ ਹੋਟਲ ਤੋਂ ਘੱਟ ਨਹੀਂ ਰੁਕਦੇ ਇਹ, ਚਾਰ ਸੌ ਕਰੋੜ ਵਾਲੇ ਜਹਾਜ਼ ਤੋਂ ਘੱਟ ਨਹੀਂ ਰੁਕਦੇ ਇਹ, ਅਤੇ ਦੋ ਕਰੋੜ ਤਿੰਨ ਕਰੋੜ ਵਾਲੀ ਗੱਡੀ ਚਾਹੀਦੀ ਇਹਨਾਂ ਨੂੰ ਬੁਲਟ ਪ੍ਰੂਫ। ਇਹ ਸਾਰੇ ਜਿਹੜੇ ਪਹਿਲਾਂ ਹੀ ਇਹਨਾਂ ਦੇ ਮਨਾਂ 'ਚ ਵਸੀ ਹੋਈ ਸੀ। ਨਹੀਂ ਤਾਂ ਜੇ ਕੋਈ ਚੰਗਾ ਭਲਾ ਸਿਆਣਾ ਬੰਦਾ ਕੋਈ ਸੀ ਐਮ ਬਣ ਜੇ, ਉਹਦਾ ਜੀਅ ਨਹੀਂ ਕਰਦਾ ਕਿ ਮੈਂ ਦਸ ਲੱਖ ਰੁਪਏ ਘੰਟੇ ਵਾਲਾ ਜਹਾਜ਼ ਵਰਤਾਂ। ਉਹ ਮਤਲਬ ਹੁਣ ਦਿੱਲੀ ਤੋਂ ਪੰਜਾਬ ਦਾ ਕਿੰਨਾ ਕੁ ਫਰਕ ਕਿੰਨਾ ਕੁ ਫਰਕ ਹੈਗਾ। ਜੇ ਆਪਾਂ ਆਮ ਗੱਡੀ 'ਚ ਹੁਣ ਇੱਥੋਂ ਜਾਈਏ, ਚਾਰ ਘੰਟੇ 'ਚ ਪੰਜ ਘੰਟੇ 'ਚ ਬੰਦਾ ਦਿੱਲੀ ਪਹੁੰਚ ਜਾਂਦਾ। ਇਹ ਇਹਨਾਂ ਨੂੰ ਤਾਂ ਇਹਨਾਂ ਕੋਲ ਤੇ ਐਡੇ ਐਡੇ ਕਾਫਲੇ ਆ ਜਿਹੜੇ ਵੀ ਵੀ ਆਈ ਪੀ ਤਾਂ ਤਿੰਨ ਚਾਰ ਘੰਟੇ 'ਚ ਪਹੁੰਚ ਜਾਂਦੇ ਈਜ਼ੀਲੀ। ਹੋਰ ਨਹੀਂ ਤੇ ਤੁਸੀਂ ਹੋਰ ਵੀ ਕੁਛ ਨਹੀਂ ਕਰਨਾ, ਭਗਵੰਤ ਮਾਨ ਜੀ ਇੱਥੋਂ ਆਪਣਾ ਹੈਲੀਕਾਪਟਰ ਭੇਜ ਦਿੰਦੇ, ਦਿੱਲੀ ਤੋਂ ਲੈ ਆਉਂਦਾ ਕੇਜਰੀਵਾਲ ਜੀ ਨੂੰ। ਪਰ ਗੱਲ ਜਿਹੜੀ ਹੈ ਵੀ ਹੈਲੀਕਾਪਟਰ ਵੀ ਪਸੰਦ ਨਹੀਂ ਆਉਂਦਾ ਹੁਣ, ਹੈਲੀਕਾਪਟਰ ਹੌਲੀ ਹੈ, ਜਹਾਜ਼ ਤੇਜ਼ ਹੈ। ਹੁਣ ਜਹਾਜ਼ 'ਤੇ ਤੁਸੀਂ ਥੋੜ੍ਹੇ ਟਾਈਮ 'ਚ ਪਹੁੰਚ ਜਾਓਗੇ, ਉਹਦੇ ਵਿੱਚ ਵੱਡੀਆਂ ਸੀਟਾਂ ਲੱਗੀਆਂ ਨੇ, ਆਰਾਮ ਨਾਲ ਬੈਠ ਕੇ ਪਹੁੰਚਦੇ, ਹੈਲੀਕਾਪਟਰ 'ਤੇ ਥੋੜ੍ਹਾ ਝੁਕਣਾ ਪੈਂਦਾ। ਹੁਣ ਇਹ ਲਗਜ਼ਰੀ ਹੈ ਨਾ ਜਿਹੜੀ ਲਗਜ਼ਰੀ, ਇਹਦੀ ਤਾਂਘ ਕੇਜਰੀਵਾਲ ਜੀ ਨੂੰ ਬਹੁਤ ਪੁਰਾਣੀ ਹੈ। ਇਸ ਕਰਕੇ ਜਦੋਂ ਹੁਣ ਜਦੋਂ ਪੰਜਾਬ ਤੋਂ ਜਿੱਤੇ ਹੈ, ਉਸ ਤੋਂ ਬਾਅਦ ਉਹਨਾਂ ਨੇ ਟਿਕਟ ਲੈ ਕੇ ਜਹਾਜ਼ ਦੇ ਵਿੱਚ ਨਹੀਂ ਸਫ਼ਰ ਕੀਤਾ, ਟਿਕਟ ਲੈ ਕੇ ਟ੍ਰੇਨ ਦੇ ਵਿੱਚ ਨਹੀਂ ਸਫ਼ਰ ਕੀਤਾ। ਆਰ ਟੀ ਆਈ ਦੇ ਵਿੱਚ ਪਤਾ ਲੱਗਿਆ ਕਿ ਜਦੋਂ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਮਾਰਚ ਦੇ ਵਿੱਚ ਬਣੀ ਹੈ, ਅਪ੍ਰੈਲ ਤੋਂ ਬਾਅਦ Arvind Kejriwal ਜੀ ਨੇ ਜਹਾਜ਼ ਦਾ ਟਿਕਟ ਲੈ ਕੇ ਸਫ਼ਰ ਨਹੀਂ ਕੀਤਾ। ਉਸ ਤੋਂ ਬਾਅਦ ਸਿਰਫ ਪ੍ਰਾਈਵੇਟ ਜੈਟ ਵਰਤਦੇ ਆ ਪੰਜਾਬ ਦੇ ਖਰਚੇ ਤੇ। ਕਿਤੇ ਵੀ ਜਾਣਾ, ਪੰਜਾਬ ਦੀ ਰੈਲੀ 'ਚ ਜਾਣਾ, ਚਾਹੇ ਉਹ ਰਾਜਸਥਾਨ ਜਾਣਾ, ਚਾਹੇ ਉਹ ਹਿਮਾਚਲ ਜਾਣਾ, ਚਾਹੇ ਉਹ ਕਰਨਾਟਕਾ 'ਚ ਜਾਣਾ, ਚਾਹੇ ਮੱਧ ਪ੍ਰਦੇਸ਼ 'ਚ ਵੋਟਾਂ ਹੋ ਕੇ ਹਟੀਆਂ ਉੱਥੇ ਗਏ ਹੈ, ਕਿਤੇ ਵੀ ਗਏ ਹੈ, ਉਹ ਪੰਜਾਬ ਦੇ ਖਰਚੇ ਤੇ ਕਰੋੜਾਂ ਰੁਪਈਆ ਜਿਹਦਾ ਰੋਜ਼ ਦਾ ਖਰਚਾ ਹੈ, ਦਸ ਲੱਖ ਰੁਪਏ ਘੰਟੇ ਦਾ ਖਰਚਾ ਹੈ, ਉਹ ਜਹਾਜ਼ ਲੈ ਕੇ ਜਾਂਦੇ ਹੈ। ਤੇ ਭਗਵੰਤ ਮਾਨ ਜੀ ਸ਼ਰੇਆਮ ਉਹਨਾਂ ਨੂੰ ਅਲਾਓ ਕਰਦੇ ਆ। ਉਹ ਤਾਂ ਕਹਿੰਦੇ ਵੀ ਲੈ ਜਾਓ। ਇਹ ਭਗਵੰਤ ਮਾਨ ਜੀ ਉਹੀ ਨੇ ਜਿਹੜੇ ਕਿ ਲੁੱਟੇ ਗਏ ਖਜ਼ਾਨੇ ਦੀ ਦੁਹਾਈ ਪਾਉਂਦੇ ਸੀ, ਜਿਹੜੇ ਕਹਿੰਦੇ ਸੀ ਕਿ ਜਿਹੜੇ ਜਹਾਜ਼ਾਂ ਦੇ ਵਿੱਚੋਂ ਗਰੀਬਾਂ ਦੇ ਚੁੱਲ੍ਹਿਆਂ ਦੀ ਜਿਹੜੀ ਅੱਗ ਕਿਵੇਂ ਦਿਖੂਗੀ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਉਹ ਤਾਂ ਹੈਲੀਕਾਪਟਰ ਵਰਤਦੇ ਸੀ ਸਰਕਾਰੀ, ਕੈਪਟਨ ਹੈਲੀਕਾਪਟਰ ਵਰਤਦਾ ਸੀ, ਚੰਨੀ ਹੈਲੀਕਾਪਟਰ ਵਰਤਦਾ ਸੀ, ਸੁਖਬੀਰ ਹੈਲੀਕਾਪਟਰ ਵਰਤਦਾ ਸੀ। ਉਹਨਾਂ ਨੇ ਤਾਂ ਜਿਹੜਾ ਚਾਰ ਚਾਰ ਸੌ ਕਰੋੜ ਵਾਲਾ ਜਹਾਜ਼ ਕਦੇ ਨਹੀਂ ਲਿਆ। ਉਹਨਾਂ ਨੇ ਤਾਂ ਕਦੇ ਕਿਹਾ ਨਹੀਂ ਕਿ ਅਸੀਂ ਬੀਜੇਪੀ ਦੇ ਸਾਡੇ ਭਾਈਵਾਲ ਨੇ ਭਾਈ, ਉਹਨਾਂ ਨੇ ਦਿੱਲੀੋਂ ਆਉਣਾ, ਅਸੀਂ ਚਾਰ ਸੌ ਕਰੋੜ ਦਾ ਜਹਾਜ਼ ਭੇਜ ਦਈਏ। ਜਾਂ ਕਾਂਗਰਸ ਨੇ ਕਦੇ ਨਹੀਂ ਕਿਹਾ ਕਿ ਜਿਹੜੇ ਉੱਥੋਂ ਸਾਡੇ ਦਿੱਲੀ ਤੋਂ ਕੋਈ ਰਾਹੁਲ ਗਾਂਧੀ ਹੈ, ਜਿਹਨੇ ਵੀ ਉਹਨਾਂ ਚਾਰ ਸੌ ਕਰੋੜ ਦਾ ਜਹਾਜ਼ ਭੇਜ ਦਈਏ, ਜਾਂ ਬੀਜੇਪੀ ਨੇ ਨਹੀਂ ਕਿਹਾ ਜਾਂ ਅਕਾਲੀ ਦਲ ਨੇ ਨਹੀਂ ਕਿਹਾ। ਠੀਕ ਹੈ, ਉਹ ਮਾੜੇ ਸੀ, ਉਹਨਾਂ ਨੇ ਮਾੜੇ ਕੰਮ ਕੀਤੇ, ਲੋਕਾਂ ਨੇ ਪਰਾਂ ਕਰਤੇ, ਪਰ ਤੁਸੀਂ ਕੀ ਕਰਦੇ ਪਏ ਹੋ? ਤੁਸੀਂ ਤਾਂ ਉਦੋਂ ਵੀ ਵੱਧ ਕਰਦੇ ਪਏ ਹੋ ਨਾ।
ਹੂੰ
ਪੰਜਾਬ ਦੇ ਵਿੱਚ ਹੁਣ ਦੇਖੋ ਵੀ ਪੰਜਾਬ ਦਾ ਖਜ਼ਾਨੇ ਦਾ ਕੀ ਹਾਲ ਹੈ। ਪੰਜਾਬ ਦੇ ਇਹਨਾਂ ਨੇ ਵਾਈਟ ਪੇਪਰ ਕੱਢਿਆ ਸੀ, ਪੌਣੇ ਤਿੰਨ ਲੱਖ ਕਰੋੜ ਇੰਨੇ ਦਹਾਕਿਆਂ ਦੇ ਵਿੱਚ ਹੋਇਆ, ਤੇ ਸੱਤਰ ਹਜ਼ਾਰ ਕਰੋੜ ਇਹਨਾਂ ਨੇ ਸਿਰਫ ਡੇਢ ਸਾਲ ਦੇ ਵਿੱਚ ਲੈ ਲਿਆ ਕਰਜ਼ਾ। ਇੰਨੀ ਤੇਜ਼ੀ ਨਾਲ ਕਰਜ਼ਾ ਕਿਸੇ ਸਰਕਾਰ ਨੇ ਨਹੀਂ ਲਿਆ, ਕਿਸੇ ਵੀ ਸਰਕਾਰ ਨੇ ਅੱਜ ਤੱਕ ਨਹੀਂ ਲਿਆ। ਉਡਾਇਆ ਕਿੱਥੇ ਜਾ ਰਿਹਾ? ਇਸ਼ਤਿਹਾਰਬਾਜ਼ੀ ਤੇ। ਤੁਸੀਂ ਏਅਰਪੋਰਟ ਤੇ ਚੱਲ ਜਾਓ, ਉੱਥੇ ਇਸ਼ਤਿਹਾਰਬਾਜ਼ੀ ਹੋਈ ਹੈ, ਸੜਕਾਂ ਤੇ ਇਸ਼ਤਿਹਾਰਬਾਜ਼ੀ, ਚੌਂਕਾਂ 'ਚ ਇਸ਼ਤਿਹਾਰਬਾਜ਼ੀ, ਤੇ ਤੁਸੀਂ ਕਿਤੇ ਵੀ ਚੱਲ ਜਾਓ ਇੰਨੀ ਜ਼ਿਆਦਾ ਇਸ਼ਤਿਹਾਰਬਾਜ਼ੀ, ਵੱਡੇ ਵੱਡੇ ਇਲੈਕਟ੍ਰਿਕ ਬੋਰਡ ਸਾਰੇ ਕਿਤੇ ਇਸ਼ਤਿਹਾਰਬਾਜ਼ੀ ਨਾਲ ਭਰੇ ਪਏ ਆ। ਸਾਰਾ ਪੰਜਾਬ, ਤੁਸੀਂ ਫਿਲਮ 'ਚ ਚਲੇ ਜਾਓ, ਉੱਥੇ ਪਹਿਲਾਂ ਦਸ ਮਿੰਟ ਭਗਵੰਤ ਮਾਨ ਜੀ ਆਉਂਦੇ ਨੇ। ਤੁਸੀਂ ਮੈਂ ਕਹਿੰਦਾ ਕਿਤੇ ਵੀ ਚੱਲ ਜਾਓ ਪੰਜਾਬ ਦੇ ਵਿੱਚ, ਪੰਜਾਬ ਛੱਡੋ, ਚੰਡੀਗੜ੍ਹ ਦੇ ਵਿੱਚ ਸਾਰੇ ਕਿਤੇ ਭਗਵੰਤ ਮਾਨ ਜੀ ਨੇ ਬੋਰਡ ਲਵਾ ਦਿੱਤੇ। ਤੇ ਛੱਡਿਆ ਕੀ ਹੈ ਇਹਨਾਂ ਨੇ? ਤੁਸੀਂ ਹੁਣ ਨੈਸ਼ਨਲ ਮੀਡੀਆ ਕੋਈ ਲਾ ਕੇ ਦੇਖ ਲਓ, ਕਿ ਕੋਈ ਮਰਜ਼ੀ ਚੈਨਲ ਲਾ ਕੇ ਦੇਖ ਲਓ, ਦਸ ਮਿੰਟ ਬਾਅਦ ਪੰਜਾਬ ਸਰਕਾਰ ਦੀ ਖਬਰ ਆਉਂਦੀ ਹੈ। ਉੱਥੇ ਕੋਈ ਮਤਲਬ ਥੋੜ੍ਹੀ ਹੈ ਇਹਨਾਂ ਚੀਜ਼ਾਂ ਦਾ। ਉਹ ਮਤਲਬ ਇਹੀ ਹੈ ਵੀ ਮੀਡੀਆ ਨੂੰ ਇਨਡਾਇਰੈਕਟ ਤਰੀਕੇ ਦੇ ਨਾਲ ਪੈਸੇ ਦਿੱਤੇ ਜਾ ਰਹੇ ਹੈ। ਇੰਨੀਆਂ ਜ਼ਿਆਦਾ ਬੇਫਜ਼ੂਲ ਵੈਬਸਾਈਟਾਂ ਇੰਪੈਨਲ ਕਰ ਰੱਖੀਆਂ ਨੇ, ਆਪਣੇ ਦੋਸਤਾਂ ਦੀਆਂ, ਆਪਣੇ ਰਿਸ਼ਤੇਦਾਰਾਂ ਦੀਆਂ, ਜਾਣਕਾਰਾਂ ਦੀਆਂ ਵੈਬਸਾਈਟਾਂ ਇੰਪੈਨਲ ਕਰ ਰੱਖੀਆਂ ਨੇ, ਜਿਨ੍ਹਾਂ ਨੂੰ ਇੱਕ ਇੱਕ ਦਿਨ ਦਾ ਇੱਕ ਇੱਕ ਦਿਨ ਦਾ ਡੇਢ ਡੇਢ ਲੱਖ ਤੋਂ ਲੈ ਕੇ, ਮਤਲਬ ਇੱਕ ਦਿਨ ਦਾ ਪੰਜ ਹਜ਼ਾਰ ਤੋਂ ਲੈ ਕੇ ਡੇਢ ਲੱਖ ਰੁਪਇਆ ਇੱਕ ਇੱਕ ਦਿਨ ਦਾ ਜਾਂਦਾ ਹੈ। ਪਝੱਤਰ ਪਝੱਤਰ ਹਜ਼ਾਰ ਰੁਪਇਆ ਜਿਹੜੀ ਬੀ ਕੈਟਾਗਰੀ ਵਾਲੇ ਪਝੱਤਰ ਹਜ਼ਾਰ ਰੁਪਇਆ ਇੱਕ ਦਿਨ ਦਾ ਵੈਬਸਾਈਟ ਨੂੰ ਜਾਂਦਾ ਐਡ ਦਾ। ਤੇ ਆਪਣੇ ਜਾਣਕਾਰਾਂ ਦੀਆਂ ਵੈਬਸਾਈਟਾਂ ਇੰਪੈਨਲ ਕਰੀ ਜਾਂਦੇ ਨੇ। ਬਹੁਤ ਸਾਰੇ ਪੱਤਰਕਾਰਾਂ ਨੇ ਨਵੀਆਂ ਵੈਬਸਾਈਟਾਂ ਬਣਾ ਕੇ ਇੰਪੈਨਲ ਕਰਾ ਲਈਆਂ।
ਹੂੰ
ਉਹ ਇੱਕ ਸਿਸਟਮ ਚਲਾ ਰਹੇ ਆ ਤਾਂ ਕਿ ਜਿਹੜੇ ਸਵਾਲ ਨੇ ਲੋਕਾਂ ਦੇ ਉਹ ਸਾਡੇ ਤੱਕ ਨਾ ਪਹੁੰਚਣ। ਜਿਹੜੇ ਪਹੁੰਚਦੇ ਨੇ, ਹੁਣ ਤੁਸੀਂ ਦੇਖੋ ਭਗਵੰਤ ਮਾਨ ਜੀ ਮਾਨਸਾ ਆਉਂਦੇ ਆ, ਮਾਨਸਾ ਤੋਂ ਉਹੀ ਚੰਡੀਗੜ੍ਹ ਵਾਲੇ ਤਿੰਨ ਚਾਰ ਪੱਤਰਕਾਰ ਨਾਲ ਲੈ ਕੇ ਆਉਂਦੇ ਆ, ਨਾਲ ਉਹਨਾਂ ਦੀ ਗੱਡੀ ਲੱਗੀ ਹੁੰਦੀ ਹੈ। ਮਾਨਸਾ ਵਾਲੇ ਮੀਡੀਆ ਨੂੰ ਤਾਂ ਨਾਲ ਲੱਗਣ ਹੀ ਨਹੀਂ ਦਿੰਦੇ। ਜਿਹੜੇ ਕੋਈ ਸਵਾਲ ਆੜੇ ਨੇ ਜਾਂ ਉਹ ਇਹਨਾਂ ਦੇ ਵਰਕਰ ਹੁੰਦੇ ਨੇ ਪਹਿਲਾਂ ਤੋਂ ਹੀ ਤਿਆਰ ਕੀਤੇ ਹੋਏ। ਜਿਹੜੇ ਮੀਡੀਆ ਵਾਲੇ ਆ ਉਹਨਾਂ ਕੋਲ ਪਹਿਲਾਂ ਤੋਂ ਹੀ ਸਵੇਰੇ ਕੁਐਸਚਨ ਤੇ ਪੀ ਆਰ ਰੈਡੀ ਹੁੰਦੀ ਹੈ। ਇਹ ਕੋਈ ਮੈਂ ਬਣਾ ਕੇ ਨਹੀਂ ਕਹਿ ਰਿਹਾ ਗੱਲਾਂ, ਇਹ ਫੈਕਟ ਨੇਗੀਆਂ। ਤੁਸੀਂ ਪੁੱਛੋ ਜਿਹੜੇ ਸਵੇਰੇ ਇਹਨਾਂ ਨਾਲ ਮੀਡੀਆ ਆਉਂਦੇ ਨੇ, ਤੁਸੀਂ ਪੁੱਛੋ ਵੀ ਭਗਵੰਤ ਮਾਨ ਜੀ ਤਾਂ ਪਹੁੰਚਦੇ ਤਾਂ ਹੁਸ਼ਿਆਰਪੁਰ ਦੀ ਜਿਹੜੀ ਹੈਗੀ ਹੈ ਤਹਿਸੀਲ ਦੇ ਵਿੱਚ ਅਚਾਨਕ ਦੌਰਾ ਕਰਨ, ਅਚਨਚੇਤ ਦੌਰਾ ਕਹਿੰਦੇ ਨਾ, ਮੀਡੀਆ ਨੇ ਲਿਖਿਆ ਅਚਨਚੇਤ ਦੌਰਾ।
ਅਚਨਚੇਤ ਦੌਰਾ। ਹਾਂ ਹਾਂ ਹਾਂ।
ਭਗਵੰਤ ਮਾਨ ਜੀ ਕਹਿੰਦੇ ਸੀ ਮੈਂ ਤਾਂ ਹੀ ਵੜ ਗਿਆ ਇੱਧਰ ਵੀ ਦੇਖੀਏ ਕੀ ਹੁੰਦਾ। ਪਰ ਜਿਹੜੇ ਉਹ ਚੰਡੀਗੜ੍ਹ ਵਾਲੇ ਪੱਤਰਕਾਰ ਨੇ ਉਹ ਉੱਥੋਂ ਕਿਵੇਂ ਪ੍ਰਗਟ ਹੋ ਗਏ ਭਾਈ? ਉਹੀ ਪੱਤਰਕਾਰ ਜਿਹੜੇ ਚਾਰ ਪੰਜ ਤੁਹਾਡੇ ਨਾਲ ਹੁੰਦੇ ਨੇ ਪੱਕੇ ਫੇਵਰੇਟ ਚੈਨਲਾਂ ਦੇ ਪੱਕੇ ਬੰਨੇ ਹੋਏ, ਜਿਨ੍ਹਾਂ ਕੋਲ ਪੀ ਆਰ ਆਉਂਦੀ ਹੈ, ਉਹ ਕਿੱਥੋਂ ਆਏ ਉਹ? ਉਹੀ ਗੱਲ ਹੈ ਵੀ ਚਲੋ ਆਪਾਂ ਵੀ ਉਸੇ ਗੱਲ ਤੇ ਆਈਏ ਵੀ ਜਿਹੜਾ ਇਹ ਖਰਚਾ ਕਰਦੇ ਪਏ ਇੰਨਾ ਜ਼ਿਆਦਾ, ਉਹ ਬਹੁਤ ਮੰਦਭਾਗਾ ਹੈ ਜਹਾਜ਼ਾਂ ਦਾ। ਹੁਣ ਰੈਲੀਆਂ ਤੁਸੀਂ ਦੇਖੋ, ਸਾਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਏਰੀਏ ਦੇ ਵਿੱਚ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਕਿਤੇ ਗੁਰਦਾਸਪੁਰ, ਅੰਮ੍ਰਿਤਸਰ, ਠੀਕ ਹੈ, ਆਪਣਾ ਹੁਣ ਪਟਿਆਲੇ, ਹੁਣ ਮੌੜ ਦੇ ਵਿੱਚ ਕੀਤੀ ਜਾ ਰਹੀ ਹੈ। ਇਹ ਰੈਲੀਆਂ ਕਿਉਂ ਕੀਤੀਆਂ ਜਾ ਰਹੀਆਂ ਨੇ? ਕਿਉਂਕਿ ਅੱਗੇ ਲੋਕ ਸਭਾ ਦੀਆਂ ਵੋਟਾਂ ਆ ਰਹੀਆਂ ਨੇ।
ਅੱਛਾ, ਇੱਕ ਚੀਜ਼ ਮੈਂ ਹੋਰ ਪੁੱਛਣੀ ਚਾਹੂੰਗਾ, ਤੁਸੀਂ ਰੈਲੀ ਦੀ ਗੱਲ ਕਰੀ ਆ, ਤੁਸੀਂ ਚੌਂਕਾਂ ਦੀ ਗੱਲ ਕਰੀ ਆ ਕਿ ਹਰ ਚੌਂਕ ਦੇ ਵਿੱਚ ਤੁਹਾਨੂੰ ਬੈਨਰ ਮਿਲੂ। ਪਿਛਲੇ ਦਿਨਾਂ ਦੇ ਵਿੱਚ ਮੌੜ ਚੌਂਕ ਜਿਹੜਾ ਉਹ ਵੀ ਬੜਾ ਮਸ਼ਹੂਰ ਹੋਇਆ ਕਿਉਂਕਿ ਬੈਨਰ ਇਸ ਤਰ੍ਹਾਂ ਦੇ ਨਾਲ ਲੱਗੇ ਹੋਏ ਸੀ ਜਿਵੇਂ ਕੋਈ ਬੜਾ ਵੱਡਾ ਸਮਾਗਮ ਹੋਵੇ। ਤੁਸੀਂ ਰੈਲੀਆਂ ਦੀ ਗੱਲ ਕਰੀਏ ਕਿ ਰੈਲੀਆਂ ਹੋ ਰਹੀਆਂ ਨੇ, ਮੌੜ ਦੀ ਰੈਲੀ ਦੀ ਆਪਾਂ ਗੱਲ ਕਰ ਲਈਏ, ਪਿਛਲੇ ਦਿਨ ਹੀ ਹੋਈ ਆ, ਬੜੀ ਚਰਚਾ ਵੀ ਉੱਤੇ ਹੋਈ। ਉਹ ਰੈਲੀ ਦਾ ਤੁਸੀਂ ਕੀ ਮੰਨਦੇ ਹੋ? ਜਿਵੇਂ ਤੁਸੀਂ ਕਿਹਾ ਕਿ ਪੰਜਾਬ ਦਾ ਪੈਸਾ ਖਰਚ ਕੀਤਾ ਜਾ ਰਿਹਾ ਸੀ ਤਾਂ ਕਰਕੇ ਰੌਲਾ ਪਾਉਣੇ ਆ ਕਿ ਪੰਜਾਬ ਦਾ ਪੈਸਾ ਖਰਚ ਕਿਉਂ ਹੋ ਰਿਹਾ, ਤੁਸੀਂ ਕੀ ਮੰਨਦੇ ਹੋ ਕਿ ਮੌੜ ਰੈਲੀ ਦਾ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਨੂੰ ਫਾਇਦਾ ਕੀ ਹੋਇਆ?
ਨਹੀਂ ਦੇਖੋ, ਪਹਿਲਾਂ ਇਹ ਆਪਾਂ ਗੱਲ ਕਰਦੇ ਹਾਂ ਵੀ ਕੀ ਫਾਇਦਾ ਹੋਊ, ਫਾਇਦਾ ਤੇ ਆਪਾਂ ਬਾਅਦ ਚ ਆਉਂਦੇ ਹਾਂ। ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਬੜੀ ਤਕੜੀ ਕਨਸਪੀਰੇਸੀ ਦੱਸਦਾ ਕੀ ਕਰਦੇ ਪਏ ਆ ਇਹ। ਇਹ ਕਰਦੇ ਪਏ ਆ ਲੋਕ ਸਭਾ ਦੀਆਂ ਵੋਟਾਂ ਕਰਕੇ ਰੈਲੀਆਂ, ਪੰਜਾਬ ਦੇ ਅਲੱਗ-ਅਲੱਗ ਏਰੀਆ ਨੂੰ ਟਾਰਗੇਟ ਕਰਕੇ, ਅੰਮ੍ਰਿਤਸਰ, ਗੁਰਦਾਸਪੁਰ, ਫਿਰ ਲੁਧਿਆਣੇ, ਪਟਿਆਲੇ, ਫਿਰ ਇੱਧਰ ਆ ਗਏ ਮਾਲਵੇ 'ਚ ਬਠਿੰਡੇ ਆ ਗਏ, ਹਨਾ। ਇਹ ਕਿਉਂ ਕਰਦੇ ਪਏ ਆ? ਇਹ ਲੋਕ ਸਭਾ ਦੀਆਂ ਵੋਟਾਂ ਕਰਕੇ ਕਰਦੇ ਪਏ ਆ। ਹੋਣੀਆਂ ਕਿੱਥੋਂ ਚਾਹੀਦੀਆਂ ਨੇ? ਇਹ ਹੋਣੀਆਂ ਪਾਰਟੀ ਦੀ ਜੇਬ 'ਚੋਂ ਚਾਹੀਦੀਆਂ ਨੇ। ਕੋਈ ਪਾਰਟੀ ਪੋਲੀਟੀਕਲ ਰੈਲੀ ਕਰਦੀ ਹੈ, ਉਹਦਾ ਖਰਚਾ ਪਾਰਟੀ ਨੇ ਕਰਨਾ ਹੁੰਦਾ, ਨਾ ਕਿ ਸਰਕਾਰ ਦੀ ਜੇਬ 'ਚੋਂ ਜਾਂ ਖਜ਼ਾਨੇ 'ਚੋਂ। ਇਹ ਕੀ ਕਰਦੇ ਪਏ ਆ, ਜਿਹੜੀ ਰੈਲੀ ਹੁੰਦੀ ਹੈ, ਰੈਲੀ ਦੇ ਜਿਹੜੇ ਆਲੇ ਦੁਆਲੇ ਕੰਮ ਕੋਈ ਪੁਰਾਣੇ ਸਰਕਾਰਾਂ ਦੇ ਜਾਂ ਹੋਏ ਪਏ ਹੁੰਦੇ ਆ ਜਾਂ ਜਿੱਦਾਂ ਹੋਣ ਵਾਲੇ ਹੁੰਦੇ ਆ ਜਾਂ ਚੱਲਦੇ ਪਏ ਹੁੰਦੇ ਆ, ਉਹਦਾ ਜੋੜ ਜਿਹਾ ਲਾ ਲੈਂਦੇ ਨੇ। ਅਸੀਂ ਗਿਆਰਾਂ ਸੌ ਕਰੋੜ ਦੇ ਪ੍ਰੋਜੈਕਟਾਂ ਦਾ ਉਦਘਾਟਨ ਕਰਨ ਚੱਲੇ ਹਾਂ ਜੀ। ਹੁਣ ਜਿਵੇਂ ਗੁਰਦਾਸਪੁਰ ਨਹੀਂ ਪਿਛਲੀ ਸਰਕਾਰ ਨੇ ਜਿਹੜਾ ਉਹ ਬੱਸ ਸਟੈਂਡ ਬਣਾਇਆ ਸੀਗਾ, ਉਹ ਦਸ ਕਰੋੜ ਦਾ ਬੱਸ ਸਟੈਂਡ ਸੀਗਾ, ਪੱਚੀ ਤੀਹ ਕਰੋੜ ਰੁਪਏ ਉੱਥੇ ਰੈਲੀ ਤੇ ਲਾਤਾ। ਉਹ ਇੱਕ ਸਿਰਫ ਬਹਾਨਾ ਬਣਾਇਆ ਜਾਂਦਾ ਹੈ ਕਿ ਅਸੀਂ ਉਦਘਾਟਨ ਕਰਨ ਚੱਲੇ ਹਾਂ, ਪਰ ਅਸਲ ਮਕਸਦ ਹੁੰਦਾ ਹੈ ਕਿ ਉਹ ਰੈਲੀ ਨੂੰ ਰਾਜ ਸਮਾਗਮ ਦਾ ਨਾਂ ਦੇ ਦਿਓ। ਫਿਰ ਉੱਥੋਂ ਦਾ ਜਿਹੜਾ ਟੈਂਟ ਦਿੱਲੀ ਤੋਂ ਬੁਲਾਇਆ ਜਾਂਦਾ ਕਰੋੜਾਂ ਰੁਪਏ ਦਾ, ਉਹ ਲਾਉਣਾ ਸਰਕਾਰੀ ਜੇਬ ਚੋਂ। ਫਿਰ ਉੱਥੇ ਜਿਹੜਾ ਫੂਡ ਫੂਡ ਸਪਲਾਈ ਮਹਿਕਮੇ ਦੇ ਜਿਹੜੇ ਰੋਟੀਆਂ, ਸਵੇਰੇ ਪਰੌਂਠੇ, ਉਦੋਂ ਬਾਅਦ ਰੋਟੀਆਂ, ਉਹ ਸਾਰਾ ਖਰਚਾ ਸਰਕਾਰੀ ਖਜ਼ਾਨੇ ਚੋਂ। ਟੈਂਟ ਤੋਂ ਲੈ ਕੇ ਕੁਰਸੀਆਂ ਤੋਂ ਲੈ ਕੇ ਜਹਾਜ਼ ਤੋਂ ਲੈ ਕੇ ਹਰ ਇੱਕ ਜਿਹੜੀ ਉੱਥੇ ਲੱਗਣ ਵਾਲੀ ਇੱਕ ਕੋਈ ਛੋਟੀ ਜਿਹੀ ਕਿੱਲ ਵੀ ਹੈ ਨਾ, ਉਹ ਵੀ ਸਰਕਾਰੀ ਖਜ਼ਾਨੇ ਚੋਂ ਖਰਚਾ ਹੁੰਦਾ ਹੈ, ਕਿਉਂਕਿ ਉਹਨੂੰ ਰਾਜ ਸਮਾਗਮ ਦਾ ਨਾਂ ਦੇ ਦਿੱਤਾ ਗਿਆ। ਇਸ ਤਰੀਕੇ ਦੇ ਨਾਲ ਹਰ ਇੱਕ ਰੈਲੀ ਦੇ ਵਿੱਚ ਪੱਚੀ ਤੋਂ ਪੰਜਾਹ ਕਰੋੜ ਰੁਪਈਆ, ਛੋਟੀ ਰੈਲੀ ਤੋਂ ਲੈ ਕੇ ਜਿੰਨੀ ਵੱਡੀ ਹੁੰਦੀ ਹੈ, ਪੰਜਾਹ ਕਰੋੜ ਰੁਪਏ ਤੱਕ ਉਹ ਰੈਲੀਆਂ ਦੇ ਵਿੱਚ ਖਰਚਾ ਹੁੰਦਾ ਹੈ ਹਰ ਐਤਵਾਰ। ਤੇ ਉਸ ਤੋਂ ਬਾਅਦ ਆ ਜਿਹੜੇ ਚਾਰ ਚਾਰ ਸੌ ਕਰੋੜ ਦੇ ਜਹਾਜ਼ Arvind Kejriwal ਵਾਸਤੇ ਅਰੇਂਜ ਕੀਤੇ ਜਾਂਦੇ ਆ, ਬਿਨਾਂ ਗੱਲ ਦੇ ਜਿਹੜੇ ਝੂਟੇ ਛੋਟੇ ਛੋਟੇ ਸਫ਼ਰਾਂ ਨੂੰ ਛੱਡਿਆ ਜਾਂਦਾ, ਇਹ ਤੇ ਬਹੁਤ ਵੱਡਾ ਖਰਚਾ ਹੈ। ਮਤਲਬ ਇਹ ਰੈਲੀਆਂ ਦਾ ਫਾਇਦਾ ਕੀ ਹੈ ਪੰਜਾਬ ਨੂੰ? ਕੋਈ ਫਾਇਦਾ ਨਹੀਂ। ਇਹ ਖਰਚਾ ਪੰਜਾਬ ਦੀ ਜੇਬ 'ਚੋਂ ਹੋ ਰਿਹਾ, ਲੋਕਾਂ ਦੇ ਟੈਕਸ ਦੇ ਪੈਸੇ ਨੂੰ ਜਿਹੜਾ ਖਰਚ ਕੀਤਾ ਜਾ ਰਿਹਾ ਰੈਲੀਆਂ ਤੇ, ਖਰਚਾ ਪੰਜਾਬ ਨੂੰ ਤਾਂ ਕੋਈ ਫਾਇਦਾ ਨਹੀਂ ਨਾ। ਫਾਇਦਾ ਕਿਹਨੂੰ ਹੈ? ਆਮ ਆਦਮੀ ਪਾਰਟੀ ਨੂੰ, ਕਿਉਂਕਿ ਉਹਨਾਂ ਨੇ ਲੋਕ ਸਭਾ ਦੀਆਂ ਵੋਟਾਂ ਕਰਕੇ ਰੈਲੀਆਂ ਕਰਨੀਆਂ ਸੀਗੀਆਂ ਤੇ ਉਹ ਤੇ ਪੈਸਾ ਲੱਗਣਾ ਸੀ ਪਾਰਟੀ ਦਾ, ਪਰ ਉਹਨੂੰ ਪੈਸਾ ਕਿਹਦਾ ਲੱਗ ਰਿਹਾ? ਲੋਕਾਂ ਦਾ। ਉਸੇ ਵੱਡਾ ਕਾਰਨ ਹੈ ਵੀ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਲੁੱਟਿਆ ਜਾ ਰਿਹਾ। ਤੁਸੀਂ ਪਹਿਲੀ ਵਾਰ ਤੁਸੀਂ ਪਹਿਲਾਂ ਸੁਣਿਆ ਕਦੇ ਕਿ ਬਾਦਲ ਵੀ ਮਾੜੇ, ਆਪਾਂ ਕਹਿੰਦੇ ਕੈਪਟਨ ਵੀ ਮਾੜਾ, ਚੰਨੀ ਵੀ ਮਾੜਾ, ਪਰ ਪਹਿਲਾਂ ਸੁਣਿਆ ਕਦੇ ਪੀ ਆਰ ਟੀ ਸੀ ਦੀਆਂ ਬੱਸਾਂ ਰੈਲੀ 'ਚ ਗਈਆਂ ਹੁਣ?
ਮੈਂ ਨਹੀਂ ਕਦੇ ਸੁਣਿਆ ਵੀ ਪੀ ਆਰ ਟੀ ਸੀ ਦੀਆਂ ਬੱਸਾਂ ਬੱਸ ਅੱਡੇ ਖਾਲੀ ਕਰਤੇ ਹੋਣ ਤੇ ਪੀ ਆਰ ਟੀ ਸੀ ਦੀਆਂ ਬੱਸਾਂ ਜਿਹੜੀਆਂ ਹੈਗੀਆਂ ਰੈਲੀਆਂ 'ਚ ਕਿਹਨੂੰ, ਮੈਂ ਨਹੀਂ ਸੁਣਿਆ। ਤਿੰਨ ਪਾਸੇ ਨੁਕਸਾਨ ਹੁੰਦਾ ਇਹਦੇ ਨਾਲ। ਇਹ ਕਹਿੰਦੇ ਅਸੀਂ ਸਰਕਾਰੀ ਖਜ਼ਾਨੇ ਨੂੰ ਪੀ ਆਰ ਟੀ ਸੀ ਨੂੰ ਪੈਸੇ ਦਿੰਦੇ ਹਾਂ। ਉਹ ਕਿਉਂ ਦਿੰਦੇ ਹੋ ਬਾਈ? ਉਹ ਬੱਸਾਂ ਤਾਂ ਲੋਕਾਂ ਵਾਸਤੇ ਨਾ। ਪਹਿਲੀ ਗੱਲ ਤਾਂ ਜੇ ਉਹ ਪੈਸੇ ਦਿੰਦੇ ਆ ਤਾਂ ਪੈਸਿਆਂ ਦਾ ਨੁਕਸਾਨ ਉਹ ਵੀ ਸਰਕਾਰੀ ਖਜ਼ਾਨੇ 'ਚੋਂ ਲੋਕਾਂ ਦਾ ਹੀ ਹੈ ਨਾ। ਫੇਰ ਦੂਜਾ ਨੁਕਸਾਨ ਵੀ ਲੋਕ ਖੱਜਲ ਹੁੰਦੇ ਆ ਉੱਥੇ, ਜਿਹੜੇ ਲੋਕਾਂ ਨੇ ਬੱਸਾਂ ਤੇ ਜਾਣਾ ਰੋਜ਼, ਉਹ ਅੱਡੇ ਅੱਡੇ ਖਾਲੀ ਆ। ਦੂਜਾ ਨੁਕਸਾਨ ਉਹ ਕਿ ਰੋਜ਼ ਲੋਕ ਖੱਜਲ ਹੁੰਦੇ। ਤੀਜਾ ਨੁਕਸਾਨ ਜਿਹੜਾ ਟਿਕਟਾਂ ਦੇ ਉੱਤੇ ਖਰਚਾ, ਜਿਹੜਾ ਟਿਕਟਾਂ ਤੋਂ ਰੈਵਨਿਊ ਆਉਣਾ ਸੀਗਾ। ਤਿੰਨੇ ਪਾਸੇ ਲੋਕਾਂ ਨੂੰ ਕੁੱਟਿਆ ਜਾ ਰਿਹਾ, ਚੁੰਡਿਆ ਜਾ ਰਿਹਾ ਹੈਗਾ ਤੇ ਸ਼ਰਮ ਕੋਈ ਹੈ ਨਹੀਂ। ਇਹ ਗੱਲ ਮੈਂ ਜਸ ਜੀ ਬੜੇ ਦਾਅਵੇ ਨਾਲ ਕਹਿੰਦਾ ਵੀ ਜੇ ਲੋਕ ਸਿਆਣੇ ਹੋਣ ਜਾਂ ਕਹਿ ਲਓ ਵੀ ਦਿਲ ਦਿਮਾਗ ਸਾਫ਼ ਹੋਵੇ ਨਾ, ਉਹ ਘੱਟੋ ਘੱਟ ਲੋਕਾਂ ਨੂੰ ਇਹੋ ਜਿਹੀ ਪ੍ਰੋਬਲਮ ਦੇ ਵਿੱਚ ਨਹੀਂ ਛੱਡਦੇ ਕਿ ਆਪਾਂ ਕੀ ਲੈਣਾ, ਅੱਡੇ ਅੱਡੇ ਖਾਲੀ ਹੋ ਗਏ ਫਿਰ ਅਸੀਂ ਕੀ ਲੈਣਾ, ਦਸ ਲੱਖ ਰੁਪਇਆ ਇੱਕ ਘੰਟੇ ਦਾ ਜਿਹੜਾ ਖਰਚਾ ਹੁੰਦਾ ਪਿਆ ਅਸੀਂ ਕੀ ਲੈਣਾ। ਉਹ ਜੀ ਨਹੀਂ ਕਰਦਾ ਯਾਰ ਖਰਚਣ ਦਾ। ਤੁਸੀਂ ਦਸ ਲੱਖ ਰੁਪਇਆ, ਮੈਂ ਤੁਹਾਨੂੰ ਕਹਿ ਦਿੰਦਾ ਵੀ ਦਸ ਲੱਖ ਰੁਪਇਆ ਧੱਕੇ ਨਾਲ ਯਾਰ ਤੁਸੀਂ ਜਹਾਜ਼ ਤੇ ਜਾਓ, ਇਹਦਾ ਦਸ ਲੱਖ ਰੁਪਇਆ ਘੰਟੇ ਦਾ ਖਰਚਾ, ਤੁਸੀਂ ਕਹੋਗੇ ਯਾਰ ਆਪਾਂ ਕੀ ਲੈਣਾ, ਆਪਾਂ ਵੈਸੇ ਚਲੇ ਜਾਣਾ ਗੱਡੀ ਤੇ।
ਹੂੰ ਬਿਲਕੁਲ।
ਦਿਲ ਸਾਫ਼ ਹੋਵੇ ਬੰਦੇ ਦਾ, ਜੀ ਨਹੀਂ ਕਰਦਾ ਲੋਕਾਂ ਦੇ ਪੈਸੇ ਇਸ ਤਰੀਕੇ ਨਾਲ ਬਰਬਾਦ ਕਰਨ ਦਾ। ਪਹਿਲੇ ਦਿਨੋਂ ਹੀ ਇਹ ਜਿਹੜੇ ਹੈਗੇ ਆ, ਇਹ ਇਹਨਾਂ ਦੀ ਸੋਚ ਇਹੋ ਜਿਹੀ ਹੈ, ਸਿਰਫ ਉੱਤੋਂ ਦਿਖਾਉਂਦੇ ਆ ਕਿ ਅਸੀਂ ਮਾੜੇ ਹਾਂ। ਅੱਜ ਕੀ ਹੋਇਆ ਹੁਣ Arvind Kejriwal ਜੀ ਕਿੱਥੇ ਨੇ ਇਸ ਟਾਈਮ ਤੇ, ਦੱਸੋ ਤੁਸੀਂ?
ਪੰਜਾਬ 'ਚ।
ਪੰਜਾਬ 'ਚ ਨੇ।
ਹਾਂ।
ਕਿਉਂ ਨੇਗੇ? ਕਿਉਂਕਿ ਇਹਨਾਂ ਨੇ ਤਾਂ ਆਪਣੇ ਵਿਰੋਧੀਆਂ ਨੂੰ ਅਟੈਕ ਕੀਤਾ, ਗਲਤ ਸਹੀ ਜਿਵੇਂ ਮਰਜ਼ੀ। ਜਦੋਂ ਕਿਸੇ ਵਿਰੋਧੀ ਨੂੰ ਬੁਲਾਉਂਦੇ ਨੇ, ਮਜ਼ਾਕ ਵੀ ਉਡਾਉਂਦੇ ਨੇ ਵੀ ਆਉਂਦੇ ਨਹੀਂ ਜਾਂ ਬਚ ਕੇ ਭੱਜ ਗਿਆ ਯਾਰ, ਕਿਸੇ ਦੇ ਘਰੇ ਭੇਜਤੀ ਵਿਜੀਲੈਂਸ।
ਹੂੰ ਹੂੰ ਹੂੰ
ਹੁਣ Arvind Kejriwal ਜੀ ਕੀ ਕਰਦੇ ਪਏ ਆ? ਸ਼ਰਾਬ ਘੁਟਾਲਾ ਬਹੁਤ ਵੱਡਾ ਘੁਟਾਲਾ ਹੈ।
ਹੂੰ ਹੂੰ
ਕਿਸ ਤਰੀਕੇ ਦੇ ਨਾਲ ਜਿਹੜਾ ਜਾਣਬੁੱਝ ਕੇ ਉਹੀ ਘਰਾਣਿਆਂ ਨੂੰ ਪੰਜਾਬ ਤੇ ਦਿੱਲੀ ਦੇ ਵਿੱਚ ਫਾਇਦਾ ਪਹੁੰਚਾਇਆ ਗਿਆ, ਉਹੀ ਵੱਡੇ ਘਰਾਣਿਆਂ ਨੂੰ ਦਿੱਲੀ ਦੇ ਵਿੱਚ ਸੁਪਰ ਐਲ ਵਨ, ਪੰਜਾਬ ਦੇ ਵਿੱਚ ਸੁਪਰ ਐਲ ਵਨ ਦਿੱਤੇ ਗਏ।
ਹੂੰ
ਕਿਸ ਤਰੀਕੇ ਦੇ ਨਾਲ ਜਿਹੜੇ ਐਲ ਵਨ ਦੇ ਪ੍ਰੋਫਿਟ ਦੋ ਤੋਂ ਲੈ ਕੇ ਬਾਰਾਂ ਬਾਰਾਂ ਪਰਸੈਂਟ ਤੱਕ ਵਧਾਏ ਗਏ।
ਹੂੰ
ਐਡੇ ਵੱਡੇ ਜਿਹੜੇ ਕਾਰੋਬਾਰ ਦੇ ਵਿੱਚ ਬਾਰਾਂ ਬਾਰਾਂ ਪਰਸੈਂਟ ਤੱਕ ਪ੍ਰੋਫਿਟ ਕੀਤੇ ਗਏ, ਪੰਜਾਬ ਦੇ ਵਿੱਚ ਪੰਜ ਪਰਸੈਂਟ ਦੀ ਦਸ ਪਰਸੈਂਟ ਕੀਤਾ ਗਿਆ।
ਹੂੰ
ਉਹ ਕਿਹੜੇ ਘਰਾਣਿਆਂ ਨੂੰ ਫਾਇਦਾ ਪਹੁੰਚਾਇਆ ਗਿਆ?
ਹੂੰ
ਚਲੋ ਉਹ ਕਿਵੇਂ ਵੀ ਕੀਤਾ, ਉਹਦੀ ਜਾਂਚ ਚੱਲਦੀ ਪਈ ਹੈ ਨਾ।
ਹੂੰ
ਈਡੀ ਨੇ ਬੁਲਾਇਆ ਕੇਜਰੀਵਾਲ ਜੀ ਨੂੰ ਕਿ ਆਓ।
ਹੂੰ
ਪਿਛਲੀ ਵਾਰ ਕਹਿੰਦੇ ਜੀ ਮੈਂ ਤਾਂ ਵੋਟਾਂ ਦੇ ਵਿੱਚ ਕੈਂਪੇਨ ਕਰਨ ਜਾਣਾ, ਉਦੋਂ ਨਹੀਂ ਗਏ।
ਹੂੰ
ਹੁਣ ਅੱਗੇ ਤਾਂ ਵਿਪਾਸਨਾ ਹੁੰਦੀ ਹੁੰਦੀ ਸੀ ਬੰਗਲੌਰ ਦੇ ਵਿੱਚ, ਐਤਕੀ ਕਹਿੰਦੇ ਜੀ ਮੈਂ ਪੰਜਾਬ ਦੇ ਵਿੱਚ ਵਿਪਾਸਨਾ ਕਰਨੀ ਹੈ ਹੁਸ਼ਿਆਰਪੁਰ ਦੇ ਵਿੱਚ।
ਹੂੰ
ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਵੀ ਇੱਥੇ ਪ੍ਰੋਟੈਕਸ਼ਨ ਹੋ ਜੂਗੀ ਤੇ ਈਡੀ ਜੇ ਆਈ ਤੇ ਉਹਨਾਂ ਨੂੰ ਅਸੀਂ ਉਹ ਨਹੀਂ ਕਰਨ ਦੇਣਾ।
ਹੂੰ ਹੂੰ
ਇਸ ਕਰਕੇ ਪੰਜਾਬ ਦੇ ਵਿੱਚ ਇੱਕ ਤਰੀਕੇ ਦੇ ਨਾਲ ਅਸਾਈਲਮ ਤੇ ਬੈਠੇ ਨੇ ਕੇਜਰੀਵਾਲ ਜੀ।
ਹੂੰ
ਭਗਵੰਤ ਮਾਨ ਜੀ ਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਆ ਵੀ ਕੇਜਰੀਵਾਲ ਜੀ ਨੂੰ ਜੇ ਈਡੀ ਬੁਲਾਉਂਦੀ ਹੈ ਤਾਂ ਤੁਸੀਂ ਉਹਨਾਂ ਨੂੰ ਭੇਜੋ, ਇਸ ਤਰੀਕੇ ਦੇ ਨਾਲ ਉਹਨਾਂ ਨੂੰ ਇੱਥੇ ਬਿਨਾਂ ਗੱਲ ਦੀ ਜਿਹੜੀ ਹੈਗੀ ਹੈ ਗੈਰ ਕਾਨੂੰਨੀ ਪ੍ਰੋਟੈਕਸ਼ਨ ਨਾ ਦਿਓ।
ਹੂੰ ਹੂੰ
ਤੇ ਹੁਣ Arvind Kejriwal ਜੀ ਉਹੀ ਅੱਜ ਉਹਨਾਂ ਨੇ ਉਹੀ ਕੀਤਾ। ਲੈ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਕੱਲ੍ਹ ਦੀ ਤਰ੍ਹਾਂ ਹੀ ਉਹਨਾਂ ਨੇ ਪਹਿਲਾਂ ਦੇਖੋ,
ਹੂੰ ਹੂੰ
ਪਹਿਲਾਂ ਜਹਾਜ਼ ਇੱਥੇ ਖੜ੍ਹਾ ਹੈਗਾ ਪੰਜਾਬ ਦਾ V T P S G, Chandigarh ਖੜ੍ਹਾ।
ਹੂੰ ਜੀ ਬਿਲਕੁਲ।
ਆਦਮਪੁਰ ਜਿਹੜਾ ਹੈਗਾ ਏਅਰਪੋਰਟ ਪੈਂਦਾ ਹੁਸ਼ਿਆਰਪੁਰ ਦੇ ਨੇੜੇ, ਜਿੱਥੇ ਇਹਨਾਂ ਨੇ ਉਹ 'ਤੇ ਜਾਣਾ।
ਹੂੰ ਹੂੰ
ਭਗਵੰਤ ਮਾਨ ਜੀ ਚੱਲੇ ਆ ਏਅਰਪੋਰਟ 'ਤੇ, ਚੰਡੀਗੜ੍ਹ ਤੋਂ ਹੈਲੀਕਾਪਟਰ ਤੁਰਿਆ,
ਹੂੰ ਹੂੰ
ਹੈਲੀਕਾਪਟਰ ਚੰਡੀਗੜ੍ਹ ਤੋਂ ਤੁਰਿਆ, ਆਦਮਪੁਰ ਜਿਹੜਾ ਏਅਰਪੋਰਟ ਪੈਂਦਾ ਉੱਥੇ ਪਹੁੰਚੂਗਾ।
ਹੂੰ
ਵੀ ਆਉਣਾ ਕੇਜਰੀਵਾਲ ਜੀ ਨੇ ਹੈ, ਤੁਸੀਂ ਏਅਰਪੋਰਟ 'ਤੇ ਕੀ ਲੈਣ ਜਾਂਦੇ ਹੋ?
ਹੂੰ ਹੂੰ
ਠੀਕ ਹੈ, ਅੱਠ ਚੌਦਾਂ ਯੂ ਟੀ ਸੀ। ਉਦੋਂ ਬਾਅਦ ਕਰੀਬ ਕਰੀਬ ਉਸ ਤੋਂ ਬਾਅਦ ਡੇਢ ਘੰਟੇ ਬਾਅਦ Arvind Kejriwal ਜੀ ਆਉਂਦੇ ਆ, ਭਗਵੰਤ ਮਾਨ ਜੀ ਉੱਥੇ ਹੀ ਵੇਟ ਕਰਦੇ ਆ।
ਹੂੰ
ਦਿੱਲੀ ਤੋਂ ਜਿਹੜਾ ਜਹਾਜ਼ ਹੈਗਾ ਵੀ ਟੀ ਕੇ ਐਨ ਵੀ ਜਹਾਜ਼ ਚੱਲਦਾ
ਹੂੰ
ਅਤੇ ਉਹ ਪਹੁੰਚਦਾ ਆਦਮਪੁਰ ਉੱਥੇ ਹੀ
ਬਿਲਕੁਲ।
ਅੱਠ ਚੌਦਾਂ। ਮਤਲਬ ਭਗਵੰਤ ਮਾਨ ਜੀ ਕੋਲੇ Arvind Kejriwal ਜੀ ਕਰੀਬ ਸਵਾ ਦੋ ਘੰਟੇ ਬਾਅਦ ਪਹੁੰਚਦੇ ਆ। ਭਗਵੰਤ ਮਾਨ ਜੀ ਉੱਥੇ ਦੋ ਘੰਟੇ ਸਵਾ ਦੋ ਘੰਟੇ ਇਸ ਤਰੀਕੇ ਨਾਲ ਹੀ ਬੈਠੇ ਰਹਿੰਦੇ ਨੇ, ਉਡੀਕ ਕਰਦੇ ਆ।
ਉਡੀਕ ਕਰਦੇ ਆ। ਹਾਂ।
ਭਗਵੰਤ ਮਾਨ ਜੀ ਏਅਰਪੋਰਟ 'ਤੇ ਗਏ ਆਦਮਪੁਰ, ਕੇਜਰੀਵਾਲ ਜੀ ਦਿੱਲੀ ਤੋਂ ਜਹਾਜ਼ 'ਤੇ ਗਏ, ਮਹਿੰਗੇ ਜਹਾਜ਼ 'ਤੇ।
ਹੂੰ ਬਿਲਕੁਲ। ਹੂੰ
ਉਸ ਤੋਂ ਬਾਅਦ ਹੁਣ ਕੀ ਹੈ, ਜਿਹੜਾ ਵਿਪਾਸਨਾ ਵਾਲਾ ਇਹਨਾਂ ਦਾ ਉਹ ਉਹ ਜਿੱਥੇ ਇਹਨਾਂ ਨੇ ਕਰਨਾ ਚੋਹਲ ਕਰਕੇ ਆ ਕੁਛ ਇੱਦਾਂ ਕਰਕੇ ਜਗ੍ਹਾ ਦਾ ਨਾਮ ਹੈ ਉੱਥੇ, ਜਿੱਥੇ ਇਹਨਾਂ ਨੇ ਹੈਲੀਪੈਡ ਵੀ ਬਣਾਇਆ ਅਤੇ ਜਿੱਥੇ ਵਿਪਾਸਨਾ ਦਾ ਕੇਂਦਰ ਵੀ ਹੈ।
ਹੂੰ ਹੂੰ ਹੂੰ
ਉੱਥੋਂ ਹੁਣ ਜਿਹੜਾ ਆਦਮਪੁਰ ਏਅਰਪੋਰਟ ਦਾ ਰਸਤਾ ਹੈ ਕੋਈ ਤੀਹ ਪੈਂਤੀ ਚਾਲੀ ਕਿਲੋਮੀਟਰ, ਚਾਲੀ ਕਿਲੋਮੀਟਰ ਲਾ ਲਓ, ਅਠੱਤੀ ਚਾਲੀ ਕਿਲੋਮੀਟਰ ਹੈਗਾ।
ਹੂੰ ਹੂੰ
ਹੁਣ Arvind Kejriwal ਜੀ ਨੇ ਉਹ ਚਾਲੀ ਕਿਲੋਮੀਟਰ ਗੱਡੀ 'ਤੇ ਸਫ਼ਰ ਨਹੀਂ ਤੈਅ ਕੀਤਾ। ਪਹਿਲਾਂ ਤਾਂ ਪੰਜਾਬ ਦੇ ਜਹਾਜ਼ 'ਤੇ ਆਏ, ਫਿਰ ਉਹ ਚਾਲੀ ਕਿਲੋਮੀਟਰ ਗੱਡੀ 'ਤੇ ਸਫ਼ਰ ਨਹੀਂ ਤੈਅ ਕੀਤਾ।
ਹੂੰ ਹੂੰ ਹੂੰ
ਭਗਵੰਤ ਮਾਨ ਜੀ ਨੂੰ ਸਪੈਸ਼ਲ ਉੱਥੇ ਬੁਲਾਇਆ, ਭਗਵੰਤ ਮਾਨ ਜੀ ਫਿਰ ਉੱਥੇ ਛੱਡਣ ਜਾ ਰਹੇ ਆ।
ਹੂੰ
ਦੇਖੋ ਮੈਂ ਤੁਹਾਨੂੰ ਦੱਸ ਦਿੰਦਾ, ਆਦਮਪੁਰ ਏਅਰਪੋਰਟ 'ਤੇ ਜਿਹੜਾ ਹੈਲੀਕਾਪਟਰ ਖੜ੍ਹਾ ਹੈਗਾ ਆਹ, ਇਸ ਤੋਂ ਬਾਅਦ ਇਹ ਚੱਲਿਆ ਕੇਜਰੀਵਾਲ ਜੀ ਨੂੰ ਲੈ ਕੇ ਆ ਚੌਹਾਲ।
ਹੂੰ ਹੂੰ ਬਿਲਕੁਲ। ਹੂੰ
ਇਸ ਤਰੀਕੇ ਦੇ ਨਾਲ ਮਤਲਬ ਤੁਸੀਂ ਦੇਖੋ ਵੀ ਪਹਿਲਾਂ ਭਗਵੰਤ ਮਾਨ ਜੀ ਸਪੈਸ਼ਲ ਉੱਥੇ ਏਅਰਪੋਰਟ 'ਤੇ ਆਉਂਦੇ ਨੇ, ਆਦਮਪੁਰ ਏਅਰਪੋਰਟ 'ਤੇ, ਕੇਜਰੀਵਾਲ ਜੀ ਵੱਡੇ ਜਹਾਜ਼ 'ਤੇ ਪਹੁੰਚਦੇ ਨੇ, ਫਿਰ ਭਗਵੰਤ ਮਾਨ ਜੀ ਛੱਡਣ ਜਾਂਦੇ ਨੇ।
ਬਿਲਕੁਲ। ਹੂੰ
ਹਜੇ ਵੀ ਉੱਥੇ ਹੀ ਨੇ, ਹਜੇ ਵੀ ਉੱਥੇ ਹੀ ਹੈ ਵਿਪਾਸਨਾ ਕੋਲੇ।
ਹਜੇ ਉੱਥੇ ਹੂੰ
ਰੌਲਾ ਇਹ ਹੈ ਵੀ ਜਿਹੜੇ ਦਸ ਦਸ ਵੀਹ ਵੀਹ ਕਿਲੋਮੀਟਰ ਦੇ, ਤੀਹ ਤੀਹ ਕਿਲੋਮੀਟਰ ਦੇ ਸਫ਼ਰ ਨੇ, ਉਹ ਵੀ Arvind Kejriwal ਜੀ ਹੁਣ ਗੱਡੀ 'ਤੇ ਤੈਅ ਕਰਨਾ ਪਸੰਦ ਨਹੀਂ ਕਰਦੇ।
ਹੂੰ
ਭਗਵੰਤ ਮਾਨ ਜੀ ਨੂੰ ਤਾਂ ਇੱਕ ਡਰਾਈਵਰ ਵਾਂਗੂ ਰੱਖ ਰੱਖਿਆ ਹੈਗਾ ਵੀ ਤੁਸੀਂ ਆਓ, ਸਾਨੂੰ ਛੱਡ ਕੇ ਆਓ, ਫਿਰ ਲੈ ਕੇ ਆਓ, ਫਿਰ ਛੱਡ ਕੇ ਆਓ।
ਹੂੰ ਹੂੰ
ਮਤਲਬ ਉਹੀ ਗੱਲ ਆ ਨਾ, ਇਹ ਪੰਜਾਬ ਦਾ ਜਿਹੜਾ ਪੈਸਾ ਹੈ ਉਹਨੂੰ ਇਸ ਤਰੀਕੇ ਨਾਲ ਬਹਾਇਆ ਜਾ ਰਿਹਾ ਜਿਵੇਂ ਕੋਈ ਇਹਦੀ ਕਦਰ ਹੀ ਨਹੀਂ ਹੁੰਦੀ।
ਹੂੰ ਤਾਂ ਮਨਿਕ, ਤੁਹਾਡੇ ਇਸ ਟਵੀਟ ਤੋਂ ਬਾਅਦ ਇੱਕ ਟੈਗਲਾਈਨ ਜਿਹੜੀ ਆ ਉਹ, ਹਾਲਾਂਕਿ ਜੇ Twitter ਤੇ ਗੱਲ ਕਰ ਲਈਏ, ਹੋਰ ਸੋਸ਼ਲ ਮੀਡੀਆ ਤੇ ਗੱਲ ਕਰ ਲਈਏ, ਉਹ ਬੜੀ ਚੱਲੀ ਆ ਕਿ ਆਮ ਹੁਣ ਆਮ ਨਹੀਂ ਰਹੇ, ਆਮ ਹੁਣ ਖਾਸ ਹੋ ਗਏ। ਇਹ ਇਸ ਇਸ ਟੈਗਲਾਈਨ ਨੂੰ ਤੁਸੀਂ ਕਿਵੇਂ ਮੰਨਦੇ ਹੋ, ਟਾਈਟਲ ਨੂੰ ਕਿਵੇਂ ਮੰਨਦੇ ਹੋ?
ਨਹੀਂ ਦੇਖੋ, ਆਮ ਮੈਂ ਕਹਿੰਦਾ ਆਮ ਆਮ ਰਹਿਣ ਦੀ ਤਾਂ ਗੱਲ ਹੀ ਨਹੀਂ, ਆਮ ਆਮ ਹੈਗੇ ਹੀ ਨਹੀਂ ਸੀ ਕਦੇ।
ਹੂੰ
ਆਮ ਪਹਿਲਾਂ ਹੀ ਖਾਸ ਸੀਗੇ, ਉਹ ਤੁਹਾਨੂੰ ਦਿਖਾਇਆ ਜਾਂਦਾ ਸੀ ਕਿ ਅਸੀਂ ਆਮ ਆ।
ਹੂੰ
ਜਦੋਂ ਜਿੰਨਾ ਕੁ ਦਾਅ ਲੱਗਿਆ ਇਹਨਾਂ ਨੇ ਇਹਨਾਂ ਨੇ ਲਗਜ਼ਰੀ ਵਰਤੀ ਹੈ ਹਮੇਸ਼ਾ।
ਹੂੰ
ਚਾਹੇ ਉਹ ਭਗਵੰਤ ਮਾਨ ਜੀ ਪਾਰਲੀਮੈਂਟ 'ਚ ਜਾਣ ਵੇਲੇ ਹਮੇਸ਼ਾ ਲਗਜ਼ਰੀ ਵਰਤੀ ਹੈ। ਮੇਰੇ ਹਜੇ ਵੀ ਯਾਦ ਹੈ, ਭਗਵੰਤ ਮਾਨ ਜੀ ਫਾਈਵ ਸਟਾਰ ਹੋਟਲ ਦੇ ਵਿੱਚ ਰੁਕੇ ਸੀਗੇ, ਲਗਾਤਾਰ ਰਹੇ ਆ ਭਗਵੰਤ ਮਾਨ ਜੀ। ਅਸ਼ੋਕਾ ਕਰਕੇ ਸ਼ਾਇਦ ਉੱਥੇ ਹੋਟਲ ਹੈ। ਇਹਨਾਂ ਨੇ ਸਰਕਾਰੀ ਘਰ ਨਹੀਂ ਲਿਆ ਸੀ ਜਦੋਂ ਮੈਂਬਰ ਪਾਰਲੀਮੈਂਟ ਬਣੇ ਨੇ।
ਪਹਿਲੀ ਵਾਰੀ।
ਉਹਨਾਂ ਕੋਲੇ, ਕਿਉਂਕਿ ਮੈਂਬਰ ਪਾਰਲੀਮੈਂਟ ਕੋਲ ਇੱਕ ਆਪਸ਼ਨ ਹੁੰਦੀ ਹੈ ਫਾਈਵ ਸਟਾਰ ਹੋਟਲ ਦੇ ਵਿੱਚ ਤੁਸੀਂ ਰੁਕਣਾ, ਤੇ ਉਹ ਅਸ਼ੋਕਾ ਕਰਕੇ ਸ਼ਾਇਦ ਅਸ਼ੋਕਾ ਨਾਮ ਹੈ ਉੱਥੇ, ਇਹਨਾਂ ਨੇ ਫਾਈਵ ਸਟਾਰ ਹੋਟਲ ਚੁਣਿਆ ਸੀਗਾ, ਨਾ ਕਿ ਉਹ ਜਿਹੜਾ ਮੈਂਬਰ ਪਾਰਲੀਮੈਂਟ ਵਾਲਾ ਜਿਹੜਾ ਫਲੈਟ ਹੈਗਾ। ਉਹ ਪਹਿਲੇ ਦਿਨੋਂ ਹੀ ਲਗਜ਼ਰੀ ਇਹਨਾਂ ਨੂੰ ਪਸੰਦ ਹੈ। ਉਹ ਜਦੋਂ ਤੁਸੀਂ ਆਏ ਹੁਣ Arvind Kejriwal ਜੀ ਵੈਗਨਾਰ ਦੀ ਗੱਲ ਕਰਦੇ ਸੀ, ਉਹੀ Arvind Kejriwal ਜੀ ਹੁਣ ਸੱਠ ਸੱਤਰ ਲੱਖ ਦੀ ਗੱਡੀ ਵਰਤਦੇ ਨੇ। ਭਗਵੰਤ ਮਾਨ ਜੀ ਜਿਹੜੀ ਗੱਲ ਕਰਦੇ ਸੀ, ਉਹੀ ਭਗਵੰਤ ਮਾਨ ਜੀ ਦੋ ਢਾਈ ਕਰੋੜ ਦੀ ਗੱਲ ਗੱਡੀ ਵਰਤਦੇ ਆ। ਉਹਨਾਂ ਦਾ ਪਰਿਵਾਰ ਉਹੀ ਗੱਡੀ ਵਰਤਦਾ ਜਿਹੜੀ ਕਿ ਸੀ ਐਮ ਨੇ ਵਰਤਣੀ ਹੁੰਦੀ ਹੈ। ਵੀਹ ਵੀਹ ਪੱਚੀ ਪੱਚੀ ਇਹਨਾਂ ਗੱਡੀਆਂ, ਸੌ ਸੌ ਗਨਮੈਨ ਪਰਿਵਾਰ ਕੋਲੇ। ਮਤਲਬ ਕਿਹੜੇ ਪਾਸੇ ਲਗਜ਼ਰੀ ਦੀ ਕਮੀ ਹੈ? ਪੰਜ ਪੰਜ ਕੋਠੀਆਂ ਰੱਖੀਆਂ ਹੋਈਆਂ ਭਗਵੰਤ ਮਾਨ ਜੀ ਨੇ, ਵੱਡੀਆਂ ਵੱਡੀਆਂ, ਜਿਹੜੀਆਂ ਕਿ ਅੱਜ ਤੱਕ ਕਿਸੇ ਸੀ ਐਮ ਨੇ ਨਹੀਂ ਰੱਖੀ ਸੀ। ਕੈਪਟਨ ਕੋਲੇ ਵੀ ਦੋ ਹੁੰਦੀਆਂ ਸੀ, ਇਹਨਾਂ ਕੋਲ ਤਾਂ ਫੇਰ ਪੰਜ ਹੈ। ਮਤਲਬ ਕਿਹੜੇ ਪਾਸਿਓਂ ਕਮੀ ਹੈ? ਕੋਈ ਇਸ਼ਤਿਹਾਰਬਾਜ਼ੀ, ਕੋਈ ਕੋਈ ਕਮੀ ਨਹੀਂ ਹੈਗੀ। ਸਾਰੇ ਪਾਸੇ ਮੈਂ ਕਹਿੰਦਾ ਵੀ ਦੂਜਿਆਂ ਨਾਲੋਂ ਵੱਧ ਚੜ੍ਹ ਕੇ ਪੰਜਾਬ ਦਾ ਪੈਸਾ ਬਰਬਾਦ ਕਰਦੇ ਪਏ ਆ। ਸੱਤਰ ਹਜ਼ਾਰ ਕਰੋੜ ਦੇ ਵਿੱਚੋਂ ਇਹਨਾਂ ਨੇ ਮੈਨੂੰ ਐਂ ਦੱਸੋ ਵੀ ਪੰਜਾਬ ਦੇ ਵਿੱਚ ਬਣਾਇਆ ਕੀ ਹੈ ਹੁਣ ਤੱਕ? ਕਿਹੜੀ ਚੀਜ਼ ਹੈ ਜਿਹੜੀ ਪੰਜਾਬ ਦੇ ਵਿੱਚ ਇਹਨਾਂ ਨੇ ਸੱਤਰ ਹਜ਼ਾਰ ਕਰੋੜ ਦੀ ਖੜੀ ਕੀਤੀ? ਕੋਈ ਵਿਜ਼ੀਬਲ ਡਿਵੈਲਪਮੈਂਟ ਦਿਖਦੀ ਹੈ ਤੁਹਾਨੂੰ? ਸੜਕਾਂ ਤਾਂ ਟੁੱਟੀਆਂ ਪਈਆਂ, ਸਕੂਲਾਂ ਦੇ ਵਿੱਚ ਤਾਂ ਬੁਰਾ ਹਾਲ ਹੈ, ਤੁਸੀਂ ਦੇਖਿਆ। ਹਸਪਤਾਲਾਂ ਦੇ ਵਿੱਚ ਦਵਾਈਆਂ ਨਹੀਂ ਹੈਗੀਆਂ, ਪੱਟੀਆਂ ਨਹੀਂ ਹੈਗੀਆਂ, ਐਕਸਰੇ ਫਿਲਮਾਂ ਨਹੀਂ ਹੈਗੀਆਂ, ਡਾਕਟਰ ਨਹੀਂ ਹੈਗੇ। ਬਥੇਰੇ ਇਹੋ ਜਿਹੇ ਸਕੂਲ ਆ ਜਿੱਥੇ ਟੀਚਰ ਨਹੀਂ ਹੈਗੇ। ਜਿਹੜੇ ਪੀ ਜਿਹੜੇ ਡਿਸਪੈਂਸਰੀਆਂ ਸੀ ਉਹ ਬੰਦ ਕਰਕੇ ਮੁਹੱਲਾ ਕਲੀਨਿਕ ਬਣਾਤੇ, ਜਿਹੜੇ ਦੋ ਵਜੇ ਤਿੰਨ ਵਜੇ ਬੰਦ ਹੋ ਜਾਂਦੇ ਨੇ। ਜਾਲੀ ਐਡ ਜਾਲੀ ਜਿਹੜੇ ਮਰੀਜ਼ ਪਾਈ ਜਾਂਦੇ ਨੇ। ਖੰਨੇ ਦਾ ਯਾਦ ਆ ਤੁਹਾਡੇ? ਇੱਕ ਦਿਨ ਦੇ ਵਿੱਚ ਉਹ ਕਹਿੰਦੇ ਚਾਰ ਪੰਜ ਘੰਟਿਆਂ ਦੇ ਵਿੱਚ ਅਸੀਂ ਤਿੰਨ ਸੌ ਦੋ ਮਰੀਜ਼ ਦੇਖਤੇ ਇੱਕ ਡਾਕਟਰ ਨੇ। ਉਹ ਪੰਜਾਬ ਦਾ ਖਜ਼ਾਨਾ ਲੁੱਟਿਆ ਹੀ ਜਾ ਰਿਹਾ ਨਾ।
ਤਾਂ ਫਿਰ ਉਹ ਕਿਹੜੀ ਤਰੱਕੀ ਆ ਜਾਂ ਉਹ ਕਿਹੜੀ ਡਿਵੈਲਪਮੈਂਟ ਡਿਵੈਲਪਮੈਂਟ ਆ ਜਿਹੜੀ ਇਹ ਕਹਿੰਦੇ ਕਿ ਪਿਛਲੀਆਂ ਸਰਕਾਰਾਂ ਨੇ ਸੱਤਰ ਪਝੱਤਰ ਸਾਲਾਂ ਦੇ ਵਿੱਚ ਨਹੀਂ ਕੀਤੀ, ਅਸੀਂ ਮਹਿਜ਼ ਪੌਣੇ ਦੋ ਦੋ ਸਾਲਾਂ ਦੇ ਵਿੱਚ ਸਾਡੀ ਸਰਕਾਰ ਆਈ ਸੀ ਉਹਦੇ ਵਿੱਚ ਕਰਤੀ?
ਨਹੀਂ, ਮੈਨੂੰ ਦੱਸੋ ਵੀ ਕਿੱਥੇ ਵਿਜ਼ੀਬਲ ਡਿਵੈਲਪਮੈਂਟ ਹੈ ਕਿੱਥੇ? ਅਸੀਂ ਇੰਨੀਆਂ ਨੌਕਰੀਆਂ ਦੇਤੀਆਂ ਜੀ। ਭਗਵੰਤ ਮਾਨ ਜੀ ਨੂੰ ਪੁੱਛੋ ਵੀ ਕਦੋਂ ਤੁਸੀਂ ਇਹਨਾਂ ਦੀ ਜਿਹੜੀ ਹੈਗੀ ਹੈ ਨੋਟੀਫਿਕੇਸ਼ਨ ਕੱਢੀ ਸੀ ਤੇ ਕਦੋਂ ਤੁਸੀਂ ਜਿਹੜੇ ਦਿੱਤੇ ਆ। ਲਿਸਟ ਤੇ ਮੰਗੋ ਨਾ ਕਦੇ ਇਹਨਾਂ ਤੋਂ ਵੀ ਕਿਹੜੀਆਂ ਨੌਕਰੀਆਂ ਤੁਸੀਂ ਦਿੱਤੀਆਂ ਨੇ, ਕਿੰਨੇ ਪੱਕੇ ਕੀਤੇ ਆ। ਲੋਕ ਤਾਂ ਟੈਂਕੀਆਂ ਤੇ ਚੜ੍ਹੇ ਬੈਠੇ ਨੇ ਵੀ ਸਾਨੂੰ ਪੱਕਾ ਨਹੀਂ ਕੀਤਾ, ਝੂਠ ਬੋਲ ਕੇ ਇਦਾਂ ਹੀ ਖਬਰਾਂ ਲਵਾ ਕੇ ਬਸ ਬਸ ਕਰਤਾ। ਬੈਨੀਫਿਟ ਤਾਂ ਪੱਕੇ ਵਾਲੇ ਮਿਲਦੇ ਨਹੀਂ।
ਪਰ Arvind Kejriwal ਤਾਂ ਇਸ ਮੋੜ ਰੈਲੀ ਦੇ ਵਿੱਚ ਹੀ ਕਹਿ ਕੇ ਗਏ ਕਿ ਜਦੋਂ ਪਿਛਲੀ ਵਾਰੀ ਪਹਿਲੀਆਂ ਸਰਕਾਰਾਂ ਵੇਲੇ ਅਸੀਂ ਆਉਂਦੇ ਹੁੰਦੇ ਸੀ ਤਾਂ ਟੈਂਕੀਆਂ ਦੇ ਉੱਪਰ ਅਧਿਆਪਕ ਚੜ੍ਹੇ ਹੁੰਦੇ ਸੀ, ਪਰ ਕਹਿੰਦੇ ਹੁਣ ਮੁਲਾਜ਼ਮ ਜਿਹੜੇ ਅਧਿਆਪਕ ਜਿਹੜੇ ਆ ਉਹ ਸਕੂਲਾਂ ਦੇ ਵਿੱਚ ਆਪਦੇ ਦਫ਼ਤਰਾਂ ਦੇ ਵਿੱਚ ਫਿਰ ਦਿਸਦੇ ਨਹੀਂ ਉਹਨਾਂ ਨੂੰ।
ਇਨ ਇਹਨਾਂ ਦੀ ਰੈਲੀ ਵੇਲੇ ਵੀ ਚੜ੍ਹੇ ਬੈਠੇ ਸੀਗੇ, ਤੁਸੀਂ ਤਾਂ ਦੇਖੀ ਹੈ।
ਹਾਂ, ਮਾਈਸਰਖਾਨੇ। ਹੂੰ ਹੂੰ ਜਮਨ ਨਾਲ।
ਮੈਸਰਖਾਨੇ ਕਿੰਨਾ ਦੂਰ ਹੈ ਮੈਸਰਖਾਨਾ ਉੱਥੋਂ? ਜਮਾਂ ਨੇੜੇ ਹੈ ਨਾ। ਇਹਨਾਂ ਨੂੰ ਬਸ ਇਹ ਹੈ ਵੀ ਇਹ ਹੁਣ ਦੇਖਣਾ ਪਸੰਦ ਨਹੀਂ ਕਰਦੇ। ਹੈਲੀਕਾਪਟਰ ਤੇ ਆਉਂਦੇ ਨੇ, ਜਹਾਜ਼ ਤੇ ਆਉਂਦੇ ਨੇ, ਉੱਤੋਂ ਦੀ ਟੱਪ ਜਾਂਦੇ ਨੇ, ਸੜਕ ਤੇ ਜਾਂਦੇ ਨਹੀਂ, ਜਾਂ ਜੇ ਜਾਂਦੇ ਆ ਕੁੱਟਦੇ ਮਾਰ ਕੇ ਪਰਾਂ ਕਰ ਦਿੰਦੇ ਨੇ ਉਹਨਾਂ ਨੂੰ।
ਹੂੰ ਹੂੰ
ਦਿਖਣਗੇ ਕਿਵੇਂ? ਹੁਣ ਇੱਦਾਂ ਤਾਂ ਹੈ ਨਹੀਂ ਵੀ ਚਾਰ ਸੌ ਕਰੋੜਾ ਜਹਾਜ਼ 'ਚ ਬਹਿ ਕੇ ਥੱਲੇ ਬੇਰੁਜ਼ਗਾਰ ਦਿਖ ਜਾਣਗੇ, ਉਹ ਤਾਂ ਦਿਖਦੇ ਨਹੀਂ। ਨਾ ਬੇਰੁਜ਼ਗਾਰ ਦਿਖਣ, ਨਾ ਗਰੀਬ ਦਿਖਣ, ਨਾ ਤੁਹਾਨੂੰ ਮਾਸਟਰ ਦਿਖਣ, ਨਾ ਕੋਈ ਬੇਰੁਜ਼ਗਾਰ, ਨਾ ਕੋਈ ਬੇਰੁਜ਼ਗਾਰ ਦਿਖਣ ਤੁਹਾਨੂੰ, ਕੋਈ ਵੀ ਨਹੀਂ ਦਿਖਦਾ ਨਾ। ਚਾਰ ਸੌ ਕਰੋੜ ਦੇ ਜਹਾਜ਼ 'ਚ ਬਹਿ ਕੇ ਤਾਂ ਕੁਛ ਵੀ ਨਹੀਂ ਦਿਖਦਾ ਥੱਲੇ। ਦਿਖਣਗੇ ਕਿਵੇਂ Arvind Kejriwal ਜੀ ਨੂੰ? ਜੇ ਚਾਰ ਸੌ ਕਰੋੜ ਦੇ ਜਹਾਜ਼ 'ਚੋਂ ਥੱਲੇ ਉਤਰਨਗੇ, ਜ਼ਮੀਨ 'ਤੇ ਆਉਣਗੇ, ਸੜਕ ਦਾ ਹਾਲ ਦੇਖਣਗੇ ਵੀ ਸੜਕ ਵੀ ਟੁੱਟੀ ਹੈ, ਉੱਥੇ ਬੇਰੁਜ਼ਗਾਰ ਵੀ ਬੈਠੇ ਆ, ਉੱਥੇ ਜਿਹੜੇ ਤੁਸੀਂ ਟੀਚਰਾਂ ਨੂੰ ਵਾਅਦੇ ਕੀਤੇ ਸੀ ਉਹ ਵੀ ਬੈਠੇ ਆ, ਜਿਹਨੂੰ ਤੁਸੀਂ ਭੈਣ ਬਣਾਇਆ ਸੀ ਉਹ ਕੁੜੀ ਵੀ ਬੈਠੀ ਹੈ, ਟੈਂਕੀਆਂ 'ਤੇ ਵੀ ਚੜ੍ਹੇ ਹੋਏ, ਸਾਰਾ ਕੁਛ ਹੀ ਹੈ, ਜ਼ਮੀਨ 'ਤੇ ਪੈਰ ਹੀ ਨਹੀਂ ਲਾਉਂਦੇ, ਕੀ ਕਰੀਏ? ਹੁਣ ਦਿੱਲੀਓਂ ਏਅਰਪੋਰਟ 'ਤੇ, ਏਅਰਪੋਰਟ ਤੋਂ ਹੈਲੀਕਾਪਟਰ 'ਤੇ ਰੈਲੀ 'ਤੇ, ਰੈਲੀ ਤੋਂ ਫਿਰ ਹੈਲੀਪੈਡ ਤੋਂ ਏਅਰਪੋਰਟ 'ਤੇ, ਫਿਰ ਦਿੱਲੀ, ਟੈਂਕੀ 'ਤੇ ਦੇਖਣਗੇ ਕਿਵੇਂ? ਮਤਲਬ ਇਹ ਗੱਲ ਹੈ ਵੀ ਇਹ ਹੁਣ ਪੈਰ ਛੱਡ ਚੁੱਕੇ ਆ। ਜਦੋਂ ਤੱਕ ਲੋਕਾਂ ਨੂੰ ਨਹੀਂ ਪਤਾ ਸੀਗਾ, ਮੈਂ ਵੀ ਇਸੇ ਕਰਕੇ ਮਿਹਨਤ ਕੀਤੀ ਇਸ ਗੱਲ ਦੀ, ਮੈਨੂੰ ਕਿਹੜਾ ਕੋਈ ਇਹ ਚੀਜ਼ ਦਾ ਕੋਈ ਉਹ ਹੋਇਆ ਕਿ ਮੈਂ ਟਾਈਮ ਖਰਾਬ ਕੀਤਾ, ਮੈਂ ਵੀ ਲੋਕਾਂ ਨੂੰ ਦੱਸਣ ਲਈ ਕਿ ਇਹ ਕਰਦੇ ਪਏ ਅਸਲ ਦੇ ਵਿੱਚ। ਹੁਣ ਜੇ ਲੋਕਾਂ ਨੂੰ ਵੈਸੇ ਦੱਸੀਏ ਤੇ ਲੋਕ ਕਹਿੰਦੇ ਸਬੂਤ ਲਿਆਓ ਜੀ, ਆਹ ਸਬੂਤ ਹੈ ਦੇਖ ਲਓ, ਹੁਣ ਵੀਡੀਓ ਪੇਸ਼ ਕਰਤੀ, ਤੁਹਾਨੂੰ ਰਡਾਰ ਦਾ ਡਾਟਾ ਪੇਸ਼ ਕਰਤਾ, ਇਹ ਵੀ ਦੱਸਤਾ ਵੀ ਕਿੱਧਰ ਦੀ ਜਹਾਜ਼ ਐਂ ਮੁੜਿਆ ਸੀ ਤੇ ਕਿਹੜੇ ਟਾਈਮ ਤੇ ਗਿਆ ਸੀ।
ਵੀਡੀਓ ਪੇਸ਼ ਕਰਤੀ।
ਹੁਣ ਬੋਲਦੇ ਕਿਉਂ ਨਹੀਂ? ਬੋਲਿਆ ਇਹਨਾਂ ਦਾ ਕੋਈ? ਮਾਲਵਿੰਦਰ ਕੰਗ ਵੀ ਨਹੀਂ ਬੋਲਿਆ ਕੱਲ੍ਹ ਤੇ, ਜਿਹੜਾ ਕਿ ਪੰਜ ਮਿੰਟ ਬਾਅਦ ਆ ਜਾਂਦਾ ਵੀ ਹਾਂਜੀ ਬੋਲੋ ਜੀ, ਮੈਕ ਰੱਖ ਕੇ ਉੱਥੇ ਵੀ ਹਾਂਜੀ ਇਹਨੇ ਐਂ ਕੀਤਾ ਐਂ ਕੀਤਾ। ਨਾ ਇਹਨਾਂ ਦਾ ਕੋਈ ਮੰਤਰੀ ਬੋਲਿਆ, ਨਾ ਭਗਵੰਤ ਮਾਨ ਜੀ ਨੇ ਤਾਂ ਬੋਲਣਾ ਹੀ ਕੀ ਸੀ, ਪਤਾ ਹੈ ਵੀ ਡਾਟਾ ਸਾਰਾ ਜਮਾਂ ਸੱਚਾ ਹੈਗਾ, ਬੋਲਣਗੇ ਕਿਵੇਂ? ਲੈ ਹੁਣ ਅੱਜ ਆਦਮਪੁਰ ਵਾਲਾ ਦਿਖਾਇਆ, ਲੈ ਬੋਲ ਕੇ ਦਿਖਾਣ ਵੀ ਝੂਠ ਹੈ। ਨਹੀਂ ਬੋਲ ਸਕਦੇ ਬਈ, ਨਹੀਂ ਬੋਲ ਸਕਦੇ, ਕਿਉਂਕਿ ਇਹ ਕੱਚੇ ਨੇ ਤੇ ਜਿਹੜਾ ਕੁਛ ਆਪਾਂ ਲੋਕਾਂ ਨੂੰ ਦੱਸਦੇ ਹਾਂ ਬਿਲਕੁਲ ਸੌ ਵਾਰੀ ਵੈਰੀਫਾਈ ਕਰਕੇ ਚੰਗੇ ਤਰੀਕੇ ਦੇ ਨਾਲ ਕੋਸ਼ਿਸ਼ ਕਰਦੇ ਹਾਂ ਵੀ ਦੱਸਿਆ ਜਾਵੇ।
ਜੀ ਮਾਨਿਕ ਬਾਈ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
Thank you ਜੀ, thank you, ਤੁਸੀਂ ਆਏ ਮਾਨ ਸਾਹਿਬ।
ਮੇਰੇ ਨਾਲ ਆਰਟੀ ਐਕਟਿਵਿਸਟ ਮਾਨਿਕ ਗੋਇਲ ਹੋਰ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਮੈਂ ਇਹ ਚੀਜ਼ਾਂ ਪੰਜਾਬ ਦੇ ਪੰਜਾਬ ਦਾ ਪੈਸਾ ਜਿਹੜਾ ਬਰਬਾਦ ਹੋ ਰਿਹਾ, ਪੰਜਾਬ ਦਾ ਪੈਸਾ ਜਿਹੜਾ ਖਰਾਬ ਕੀਤਾ ਜਾ ਰਿਹਾ, ਇਹੀ ਕਾਰਨ ਆ ਕਿ ਅਸੀਂ ਵੱਖੋ-ਵੱਖ ਜਾਣਕਾਰੀ ਜਿਹੜੀ ਆ ਉਹ ਲੋਕਾਂ ਤੱਕ ਲੈ ਕੇ ਆਉਣਾ, ਲੋਕਾਂ ਤੱਕ ਜਿਹੜੀ ਹੈਗੀ ਉਹ ਸਾਂਝੀ ਕਰਦੇ ਹਾਂ। ਇਸ ਚੀਜ਼ ਦਾ ਕਹਿੰਦੇ ਨੇ ਕਿ ਦੁੱਖ ਹੁੰਦਾ ਕਿ ਪੰਜਾਬ ਦਾ ਪੈਸਾ ਇਸ ਤਰ੍ਹਾਂ ਦੇ ਨਾਲ ਬਰਬਾਦ ਜਿਹੜਾ ਉਹ ਕਿਉਂ ਕੀਤਾ ਜਾ ਰਿਹਾ। ਤੁਸੀਂ ਜੁੜੇ ਰਹੋ rmb television ਦੇ ਨਾਲ, ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।